ਆਉਣ ਵਾਲੀ ਯੂਥ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਕਿ ਆਪਣਾ ਪਿੱਛੇ ਪਿੰਡ ਕੀ ਹੈ, ਹੈ ਨਾ, ਪਹਿਲਾਂ ਦੇ ਫੈਸਟੀਵਲ ਕਿੱਦਾਂ ਦੇ ਬਣਾਉਂਦੇ ਸੀਗੇ, ਪਹਿਲਾਂ ਦੇ ਲੋਕੀ ਕਿਵੇਂ ਰਹਿੰਦੇ ਸੀਗੇ।
ਬਿਲਕੁਲ। ਹੂੰ। ਵੀ ਅਸੀਂ ਪੰਜਾਬ ਦੇ ਨਾਲ ਜੁੜ ਕੇ, ਪੰਜਾਬ ਦੀ ਧਰਤੀ ਤੋਂ ਜੰਮੇ ਜਾਏ ਹੋ ਕੇ, ਅਸੀਂ ਇਹਨਾਂ ਚੀਜ਼ਾਂ ਤੋਂ, ਸਾਡੇ ਕਲਚਰ ਤੋਂ ਬਹੁਤ ਦੂਰ ਹੋ ਗਏ।
ਹੁਣ ਜਦੋਂ ਇਹ ਮੂਵੀ ਸ਼ੁਰੂ ਹੋਈ ਸੀਗੀ, ਮੈਨੂੰ ਫੁਲਕਾਰੀ ਸੁਣੀ ਸੀਗੀ, ਮੈਂ ਦੇਖੀ ਨਹੀਂ।
ਅੱਛਾ।
ਇਹ ਮੂਵੀ ਦੌਰਾਨ ਮੈਂ ਦੇਖੀ ਕਿ ਫੁਲਕਾਰੀ ਇਹ ਹੁੰਦੀ ਹੈ, ਮੈਂ ਕਿ ਪਟਿਆਲਾ ਸੂਟ ਇਹ ਹੁੰਦਾ ਹੈ, ਅੱਛਾ ਇਹਦੇ 'ਚ ਗਰਾਰਾ ਇਹ ਹੁੰਦਾ, ਸ਼ਰਾਰਾ ਇਹ ਹੁੰਦਾ।
ਹੂੰ। ਹੂੰ।
ਜਦ ਮੈਂ ਮੂਵੀ ਦੌਰਾਨ ਇਹ ਸਭ ਦੇਖ ਰਹੀ ਸੀਗੀ ਨਾ ਕਿ ਯਾਰ ਕਿੰਨੇ ਸੋਹਣੀ ਚੀਜ਼ਾਂ ਨੇ ਆਪਣੇ ਪੰਜਾਬ 'ਚ, ਤਾਂ ਮੈਂ ਕਿੱਥੇ ਸੀਗੀ, ਮੈਂ ਮੁੰਬਈ 'ਚ ਕੀ ਕਰ ਰਹੀ ਸੀਗੀ।
ਹੂੰ। ਹੂੰ।
ਤੇ ਅਗਰ ਤੁਸੀਂ ਮੁੰਬਈ ਦੀ ਇੰਡਸਟਰੀ ਦਾ ਦੇਖੋ ਨਾ, ਉੱਥੇ ਸਾਰੇ ਬਹੁਤ ਹੀ ਪ੍ਰੈਕਟੀਕਲ ਨੇ, ਪ੍ਰੈਕਟੀਕਲ ਤੇ ਪ੍ਰੋਫੈਸ਼ਨਲੀ, ਕਿ ਹਾਂ ਬਈ ਕਿ ਸਾਰੇ ਆਪਣੇ ਆਪ 'ਚ ਪ੍ਰੈਕਟੀਕਲ ਰਹਿੰਦੇ ਨੇ, ਕੰਮ ਕੀਤਾ ਚਲੋ ਜੀ ਆਪਣੇ ਆਪਣੇ ਅੰਦਰ।
ਹੂੰ। ਹੂੰ। ਹੂੰ।
ਬਟ ਆਪਣੀ ਪੰਜਾਬ ਇੰਡਸਟਰੀ 'ਚ ਨਾ ਮੈਨੂੰ ਬਹੁਤ ਆਪਣਾਪਨ ਫੀਲ ਹੋਇਆ। ਮੂਵੀ ਦੌਰਾਨ ਵੀ ਮੈਨੂੰ ਇੱਦਾਂ ਫੀਲ ਹੋਇਆ ਕਿ ਯਾਰ ਇੱਥੇ ਜਿਹੜਾ ਇਹਨਾਂ ਨੇ ਇੱਕ ਲਾਈਕ ਪ੍ਰੋਡਕਸ਼ਨ ਹਾਊਸ ਨੇ ਸਾਨੂੰ ਟਰੀਟ ਕੀਤਾ ਹੈ ਜਾਂ ਤੇ ਉਹ ਚੀਜ਼ ਨਾ ਮੈਨੂੰ ਬਹੁਤ ਹੀ ਅਲੱਗ ਲੱਗੀ ਕਿ ਉੱਥੇ ਯਾਰ ਜਰਾ ਜਿਹਾ ਅਗਰ ਤੁਸੀਂ ਟੂ ਟੇਕ ਵੀ ਲੈ ਲਓ ਤਾਂ ਚਿੱਲਾਣ ਲੱਗ ਯਾਰ ਕੀ ਕਰ ਰਹੇ ਹੋ ਤੁਸੀਂ, ਤੁਹਾਨੂੰ ਆਉਂਦਾ ਨਹੀਂ, ਹੈ ਨਾ।
ਹੂੰ। ਹੂੰ।
ਇਹ ਇੱਥੇ ਨਹੀਂ ਸੀਗਾ ਇੱਦਾਂ ਦਾ ਕੁਝ ਵੀ ਪੰਜਾਬੀ ਇੰਡਸਟਰੀ 'ਚ। ਹਾਂਜੀ।
ਪਿੰਡਾਂ ਦੇ ਵਿੱਚ ਜਾ ਕੇ ਕਿਵੇਂ ਦਾ ਲੱਗਿਆ ਤੁਹਾਨੂੰ?
ਹਾਏ, ਪਿੰਡਾਂ ਵਿੱਚ ਤਾਂ ਇੱਦਾਂ ਹੀ ਲੱਗਿਆ ਕਿ ਜਿਵੇਂ ਨਾ ਉਹ ਸੋ ਹੁੰਦਾ ਨਹੀਂ ਕਿ ਇੱਕ ਬੱਚਾ ਆਉਂਦਾ ਹੈ ਬਾਹਰੋਂ ਔਰ ਮਾਂ ਕਹਿੰਦੀ ਲੈ ਤੂੰ ਪਹਿਲਾਂ ਰੋਟੀ ਖਾ, ਪਹਿਲਾਂ ਰੈਸਟ ਕਰ, ਹੈ ਨਾ, ਉਹ ਫੀਲਿੰਗ ਆਈ ਮੈਨੂੰ।
ਹੂੰ। ਹੂੰ।
ਉੱਥੇ ਨਾ ਇੱਦਾਂ ਨਹੀਂ ਸੀਗਾ ਜੇ ਚਲੋ ਫੋਟੋ ਖਿਚਾ ਲਓ, ਹੈ ਨਾ, ਬਹਿ ਜਾਓ, ਉਹ ਕਰ ਲਓ, ਇੱਦਾਂ ਨਹੀਂ ਸੀਗਾ।
ਹੂੰ।
ਉਹ ਇੱਦਾਂ ਲੱਗ ਰਿਹਾ ਸੀ ਕਿ ਸੋਸ਼ਲ ਲਾਈਫ ਤੋਂ ਥੋੜ੍ਹੇ ਜਿਹੇ ਦੂਰ ਹੈ, ਕਿ ਹਲੇ ਵੀ ਇੱਦਾਂ ਦੀ ਜਗ੍ਹਾ ਹੈ ਆਪਣੇ ਪਿੰਡ 'ਚ ਜਿਹੜੇ ਸੋਸ਼ਲ ਤੋਂ ਅਲੱਗ ਨੇ, ਜਿਨ੍ਹਾਂ ਦੇ ਅੰਦਰ ਅੱਜ ਵੀ ਪਿਆਰ ਹੈ, ਆਪਣਾਪਨ ਹੈ।
ਹੂੰ। ਬਿਲਕੁਲ। ਹੂੰ।
ਉਹ ਮਿਸ ਮਿਸ ਕਰਦੇ ਨੇ ਕਿ ਕੋਈ ਉਹਨਾਂ ਦੇ ਕੋਲ ਆਏ, ਗੱਲਾਂ ਕਰੇ, ਬੈਠੇ।
ਵੀ ਯਾਰ ਆਪਾਂ ਉੱਥੇ ਗੱਡੀਆਂ ਕਾਰਾਂ ਦੀ ਦੌੜ ਦੇ ਵਿੱਚ ਭੱਜਦੇ, ਰੇਸ 'ਚ ਭੱਜਦੇ ਰਹੇ, ਤੇ ਆਹ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਮਿਸ ਕਰਤੀਆਂ, ਛੱਡਤੀਆਂ, ਵੀ ਬਚਪਨ ਜਵਾਨੀ ਜਿਹੜੀ ਇੱਥੇ ਹੰਢਾਉਣੀ ਸੀਗੀ, ਜਿਹੜਾ ਕਲਚਰ ਸੀ ਸਾਡਾ।
ਹਾਂਜੀ, ਮਿਸ ਕਰਤੇ ਹਾਂ ਬਿਲਕੁਲ। ਕਰ
ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਵਾਰ ਫੇਰ ਬੱਬੂ ਮਾਨ ਹੋਰਾਂ ਦੀ ਮੂਵੀ ਨੇ ਧੱਕ ਪਾ ਕੇ ਰੱਖੀ ਹੋਈ ਆ। ਹਾਲਾਂਕਿ ਬੱਬੂ ਮਾਨ ਜਦੋਂ ਵੀ ਕੁਝ ਕਰਦੇ ਨੇ ਤਾਂ ਉਦੋਂ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੰਦੇ ਨੇ। Sucha Soorma ਆ ਰਹੀ ਆ, ਵੀਹ ਸਤੰਬਰ ਨੂੰ ਰਿਲੀਜ਼ ਹੋਵੇਗੀ। ਤਾਂ Sucha Soorma ਦੇ ਵਿੱਚ ਬੱਬੂ ਮਾਨ ਹੋਰਾਂ ਦੇ ਨਾਲ ਉਹਨਾਂ ਦੇ ਨਾਲ ਕਿਰਦਾਰ ਨਿਭਾਉਣ ਵਾਲੇ ਰਵਨੀਤ ਕੌਰ ਦੇ ਨਾਲ ਸਾਨੂੰ ਅੱਜ ਮੁਲਾਕਾਤ ਕਰਨ ਦਾ ਮੌਕਾ ਮਿਲਿਆ।
ਤੇ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਹਾਂ, ਗੱਲਾਂ ਬਾਤਾਂ ਕਰਾਂਗੇ ਸੁੱਚੇ ਸੂਰਮੇ ਨੂੰ ਲੈ ਕੇ, ਬੱਬੂ ਮਾਨ ਹੋਰਾਂ ਨੂੰ ਲੈ ਕੇ ਤੇ ਫਿਲਮ ਦੀ ਪੂਰੀ ਜਰਨੀ ਨੂੰ ਲੈ ਕੇ। ਰਵਨੀਤ ਸਾਡੇ ਨਾਲ ਮੌਜੂਦ ਨੇ। ਰਵਨੀਤ, S M T V ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ।
ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਡੀ ਪਹਿਲੀ ਪੰਜਾਬੀ ਮੂਵੀ ਹੈ ਤੇ ਉਹ ਵੀ ਮੈਨੂੰ ਲੱਗਦਾ ਪੰਜਾਬ ਦੇ ਲੈਜੈਂਡ ਦੇ ਨਾਲ, ਵੱਡੇ ਐਕਟਰ ਦੇ ਨਾਲ।
ਜੀ। ਵੱਡੇ ਨੇ, thank you, thank you so much.
Ravneet, ਕਿਵੇਂ ਦਾ ਲੱਗਿਆ ਪਹਿਲੀ ਮੂਵੀ ਕਰਕੇ ਪੰਜਾਬੀ ਦੇ ਵਿੱਚ ਬੱਬੂ ਮਾਨ ਹੋਰਾਂ ਦੇ ਨਾਲ? ਅਹਿਸਾਸ ਤੁਹਾਡੇ ਸਾਂਝੇ ਕਰੋ ਸਾਡੇ ਦਰਸ਼ਕਾਂ ਦੇ ਨਾਲ, ਜਜ਼ਬਾਤ ਕੀ ਸੀਗੇ, ਕਿੱਦਾਂ ਦਾ ਮਹਿਸੂਸ ਹੋਇਆ?
ਬਿਲਕੁਲ। ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਐਕਸਪੀਰੀਅੰਸ ਇਹ ਮੂਵੀ ਦਾ ਬਹੁਤ ਹੀ ਅੱਛਾ ਰਿਹਾ ਔਰ ਜਦ ਮੈਨੂੰ ਫਸਟ ਕਾਲ ਆਈ, ਪਹਿਲਾਂ ਤਾਂ ਮੈਂ ਬਿਲਕੁਲ ਹੀ ਸ਼ੌਕਡ ਸੀਗੀ ਕਿ ਸੀਰੀਅਸਲੀ ਲਾਈਕ ਬੱਬੂ ਮਾਨ ਜੀ ਦੇ ਨਾਲ ਹੈ ਮੇਰੀ ਮੂਵੀ, ਤਾਂ ਮੈਂ ਬੜਾ ਹੀ ਸ਼ੌਕਡ ਸੀਗੀ ਕਿ ਕੋਈ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ, ਗੁੱਸਾ ਨਹੀਂ ਕਰ ਰਿਹਾ।
ਹੂੰ ਹੂੰ
ਐਨੀਵੇਜ਼, ਜਦੋਂ ਮੂਵੀ ਦੀ ਸ਼ੂਟਿੰਗ ਦੌਰਾਨ ਸਭ ਨੂੰ ਮਿਲੀ ਮੈਂ, ਸਰ ਨੂੰ ਮਿਲੀ, ਸਭ ਨੂੰ ਮਿਲੀ, ਤੇ ਬੜਾ ਹੀ ਨਾ ਅੱਛਾ ਇੱਕ ਕੌਨਫੀਡੈਂਸ ਤੇ ਆਪਣਾਪਨ ਫੀਲ ਹੋਇਆ ਮੈਨੂੰ ਸਾਰਿਆਂ ਤੋਂ।
ਜੀ।
ਤੇ ਸਰ ਦੇ ਨਾਲ ਜਿਵੇਂ ਸਾਰੇ ਕਹਿੰਦੇ ਨੇ ਬੜੇ ਅਣਖ ਵਾਲੇ ਨੇ, ਹੈ ਨਾ, ਗੁੱਸੇ ਵਾਲੇ ਨੇ, ਇੱਦਾਂ ਦਾ ਕੁਛ ਵੀ ਮੈਨੂੰ ਕਦੇ ਫੀਲ ਨਹੀਂ ਹੋਇਆ, ਨਾ ਮੈਂ ਸੋਚਿਆ।
ਹੂੰ
ਬਟ ਡੈਫੀਨੇਟਲੀ ਜਦ ਮੈਂ ਫਸਟ ਡੇ ਗਈ ਹਾਂ ਸ਼ੂਟਿੰਗ ਦੇ ਦੌਰਾਨ, ਮੈਂ ਥੋੜ੍ਹੀ ਜਿਹੀ ਘਬਰਾਈ ਹੋਈ ਸੀਗੀ ਕਿ ਪਤਾ ਨਹੀਂ, ਹਾਂ, ਨਰਵਸ ਸੀਗੀ, ਕਿਤੇ ਮੈਂ ਕੁਛ you know ਟੇਕ ਬਾਰ ਬਾਰ ਨਾ ਲਵਾਂ ਜਾਂ ਇੱਦਾਂ ਨਾ ਹੋ ਜਾਏ ਕਿ ਮੈਂ, ਹਾਂਜੀ।
ਅੱਛਾ, ਨਰਵਸ ਸੀ ਤੁਸੀਂ? ਹੂੰ ਇਹ ਅਕਸਰ ਡਰ ਹੁੰਦਾ ਹਨਾ, ਜਦੋਂ ਤੁਹਾਡੇ ਮੂਹਰੇ ਕੋਈ ਸੀਨੀਅਰ ਵੱਡਾ ਆਰਟਿਸਟ ਖੜਾ ਹੋਵੇ, ਤੁਹਾਡੇ ਅੰਦਰ ਡਰ ਪੈਦਾ ਹੋ ਜਾਂਦਾ ਵੀ ਕੋਈ ਗਲਤੀ ਨਾ ਹੋ ਜੇ ਯਾਰ।
ਜੀ। ਬਿਲਕੁਲ, ਹਾਂਜੀ ਹਾਂਜੀ। ਔਰ ਫਿਰ ਉਹ ਵੀ you know Mann ਸਰ, ਤੇ ਮੈਂ ਤਾਂ ਵੈਸੇ ਘਬਰਾਈ ਹੋਈ ਸੀ ਕਿਤੇ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਾ ਡਾਂਟ ਨਾ ਦੇਣ ਜਾਂ ਕਹਿਣ ਕਿ ਇਹ ਕਿਹਨੂੰ ਲੈ ਕੇ ਆਏ ਹੋ, ਤੇ ਉਹ ਥੋੜ੍ਹਾ ਜਿਹਾ ਡਰ ਸੀਗਾ, ਬਟ ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ।
ਹੂੰ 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 ਅੱਛਾ, ਫਿਰ ਹੋਈ ਕੋਈ ਗਲਤੀ ਨਰਵਸ ਪੁਣੇ ਚ? ਕਹਿੰਦੇ ਬੰਦਾ ਗਲਤੀ ਕਰ ਦਿੰਦਾ, ਝਿੜਕਿਆ ਤਾਂ ਨਹੀਂ ਮਾਨ ਸਾਹਿਬ ਨੇ?
ਨਹੀਂ ਨਹੀਂ, ਉਹਨਾਂ ਨੇ ਤਾਂ ਨਹੀਂ ਝਿੜਕਿਆ, ਬਟ ਹਾਂ, ਮੈਂ ਜਦ ਨਰਵਸ ਹੋਈ ਤਾਂ ਮੈਂ ਹੀ ਕਹਿ ਤਾ, ਮੈਂ ਕਿਹਾ ਯਾਰ ਮੈਨੂੰ ਥੋੜ੍ਹਾ ਜਿਹਾ ਦੋ ਮਿੰਟ ਦਾ ਬ੍ਰੇਕ ਦੇ ਦਿਓ, ਕਿਤੇ ਇੱਦਾਂ ਨਾ ਹੋ ਮੈਂ ਬਾਰ ਬਾਰ ਰੀਟੇਕ ਲਵਾਂ ਰੀਟੇਕ ਲਵਾਂ ਔਰ ਸਰ ਗੁੱਸਾ ਕਰ ਜਾਣ।
ਬ੍ਰੇਕ ਦੇ ਦਿਓ। ਹੂੰ
ਉਹ ਕਹਿੰਦੇ ਨਹੀਂ ਨਹੀਂ, ਈਵਨ ਫਿਰ ਸਰ ਮੇਰੇ ਕੋਲ ਆਏ, ਕਹਿੰਦੇ ਰਿਲੈਕਸ, ਕੋਈ ਨਹੀਂ, ਥੋੜ੍ਹਾ ਜਿਹਾ ਟਾਈਮ ਲਓ, ਪਾਣੀ ਵਾਣੀ ਪੀਓ, ਫਿਰ ਸਟਾਰਟ ਕਰਦੇ ਹਾਂ।
ਹੂੰ
ਅਤੇ ਜਦ ਇਹ ਗੱਲ ਹੋਈ ਨਾ, ਮੈंने ਕਿਹਾ ਸੱਚੀ ਲਾਈਕ ਇੰਨੇ ਡਾਊਨ ਟੂ ਅਰਥ ਵੀ ਹੈਗੇ ਲੋਕੀ, ਇੰਨੇ ਡਾਊਨ ਟੂ ਅਰਥ ਨੇ ਸਰ, ਅਤੇ ਉਹਨਾਂ ਨੇ ਇੰਨਾ ਕੰਫਰਟੇਬਲ ਜਿਹਾ ਮੈਨੂੰ ਫੀਲ ਕਰਾਇਆ।
ਅੱਛਾ, ਪਹਿਲਾਂ ਤੁਸੀਂ ਇਹ ਸੁਣਿਆ ਸੀ ਸਰ ਬਾਰੇ ਵੀ ਉਹ ਥੋੜ੍ਹੇ ਜਿਹੇ ਨਾ ਸੁਭਾਅ ਤੋਂ ਹੀ ਲੱਗਦਾ, ਉਹਨਾਂ ਦੀ ਪਰਸਨੈਲਿਟੀ, ਪ੍ਰਭਾਵ ਹੀ ਉਹਨਾਂ ਦਾ ਇਦਾਂ ਦਾ ਪੈਂਦਾ ਵੀ ਜਾਂ ਪਤਾ ਨਹੀਂ ਸਖਤ ਹੋਣਗੇ, ਥੋੜ੍ਹੇ ਜਿਹੇ ਅੜਬ ਜਿਹੇ ਹੋਣਗੇ, ਹਨਾ?
ਜੀ। ਸਖਤ ਹੋਣਗੇ, ਬਿਲਕੁਲ।
ਤੁਹਾਨੂੰ ਤੁਹਾਨੂੰ ਵੀ ਇਹ ਲੱਗਦਾ ਸੀਗਾ?
ਹੂੰ ਹੂੰ ਹੂੰ। ਮੈਂ ਉਹੀ ਕਹਿ ਰਹੀ ਨਾ ਕਿ ਪਹਿਲਾਂ ਮੈਨੂੰ ਦੱਸਿਆ ਸੀ, ਕਿਉਂਕਿ ਮੈਂ ਇੱਦਾਂ ਦਾ ਨਾ ਕੁਛ ਸੁਣਿਆ ਨਹੀਂ, ਕਿਉਂਕਿ I think
ਹੂੰ ਅੱਛਾ, ਮੁਲਾਕਾਤ ਹੋਈ ਸੀ ਰਵਨੀਤ ਇਦੋਂ ਪਹਿਲਾਂ, ਫਿਲਮ ਤੋਂ ਪਹਿਲਾਂ ਬੱਬੂ ਮਾਨ ਜੀ ਨਾਲ?
ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਮੁਲਾਕਾਤ ਵੀ ਫਿਲਮ ਦੇ ਉੱਤੇ ਹੀ ਹੁੰਦੀ ਆ।
ਬਿਲਕੁਲ, ਉਹੀ ਉਹੀ ਤਾਂ ਹੀ ਤਾਂ ਐਗਜ਼ੈਕਟਲੀ, ਮੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਸੀਗਾ।
ਤੁਹਾਡੇ ਲਈ ਤਾਂ ਬਹੁਤ ਵੱਡਾ ਸਰਪ੍ਰਾਈਜ਼ ਹੋਊਗਾ ਇਹ।
ਫਸਟ ਜਦ ਕਾਲ ਆਈ ਮੇਰੇ ਕੋਲ, ਅਤੇ ਉਸ ਟਾਈਮ ਮੈਂ ਆਪਣਾ ਸੀਰੀਅਲ ਦੀ ਸ਼ੂਟਿੰਗ ਕਰ ਰਹੀ ਸੀਗੀ।
ਹੂੰ
ਕਹਿੰਦੇ ਕਿ ਇੱਦਾਂ ਕਰਕੇ ਇੱਕ ਪੰਜਾਬੀ ਮੂਵੀ ਹੈ ਔਰ ਉਹਦੇ 'ਚ ਨਾ ਬੱਬੂ ਮਾਨ ਜੀ ਨੇ, ਤੇ ਮੈਂ ਕਿਹਾ ਮਾਨ ਜੀ ਨੇ?
ਹੂੰ
ਕਹਿੰਦੇ ਹਾਂ। ਤੇ ਤੇ ਅਮਿਤੋਜ ਸਰ ਦੀ ਟੀਮ 'ਚੋਂ।
ਤੁਸੀਂ ਉਹਨਾਂ ਨੂੰ ਕਾਲ ਕਿਹਨੇ ਕੀਤੀ ਸੀ ਤੁਹਾਨੂੰ, ਵੈਸੇ ਇਹ ਜਾਣਨਾ ਚਾਹਾਂਗੇ। ਅੱਛਾ, ਅਮਿਤੋਜ ਸਰ ਦੀ ਟੀਮ ਤੋਂ।
ਹਾਂਜੀ, ਤੇ ਮੈਂ ਵਨ ਆਫ my friend, ਉਹਨਾਂ ਨੇ ਰਿਕਮੈਂਡ ਕੀਆ ਕੀਤਾ ਮੈਨੂੰ ਸਰ ਤੋਂ।
ਹੂੰ
ਤੇ ਪਹਿਲਾਂ ਤਾਂ ਮੈਨੂੰ ਲੱਗਿਆ ਕਿ ਅੱਛਾ ਅਮਿਤ ਲਾਈਕ ਬੱਬੂ ਮਾਨ ਜੀ ਨੇ, ਤੇ ਉਹਨਾਂ ਨੇ ਕਿਹਾ ਦੇਖੋ ਸਟੋਰੀ ਲਾਈਨ ਵਗੈਰਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਤੁਸੀਂ। ਮੈਂ ਕਿਹਾ ਨਹੀਂ ਨਹੀਂ, ਹੁਣ ਮੈਂ ਸਟੋਰੀ ਵੀ ਨਹੀਂ ਸੁਣਨੀ ਕੀ ਹੈ, ਬਸ ਤੁਸੀਂ ਹੁਣ ਹੁਣ ਤਾਂ ਡਨ ਹੈ।
ਹੂੰ ਅੱਛਾ, ਕੁਛ ਵੀ ਕਰਾ ਲਓ ਹੁਣ ਤਾਂ ਚਾਹੇ।
ਤੇ ਜਦ ਮੈਂ ਅਕੋਰਡਿੰਗ ਟਰੈਵਲਿੰਗ ਅਕੋਰਡਿੰਗ ਜਦ ਆ ਰਹੀ ਸੀਗੀ, ਫਿਰ ਮੈਂ ਸਟੋਰੀ ਜਦ ਪੜ੍ਹੀ ਕਿ ਹਾਂ ਕੁਛ ਸਟੋਰੀ ਇੱਦਾਂ ਦੀ ਹੈ, Sucha Soorma ਹੈ, ਕੋਈ ਰੀਅਲ ਸਟੋਰੀ ਬੇਸਡ ਹੈ, ਇੱਦਾਂ ਦਾ ਵੀ ਹੈ ਕੋਈ ਲਾਈਕ ਕੁੱਕਰ ਤੇ ਬਲਵੀਰੋ ਵੀ ਕੋਈ ਸੀਗਾ ਆਪਣੇ ਪੰਜਾਬ 'ਤੇ, ਹੈ ਨਾ।
ਹੂੰ ਹੂੰ
ਉਹ ਉਸ ਦੌਰਾਨ ਮੈਨੂੰ ਇਹ ਪਤਾ ਲੱਗਿਆ।
ਵੈਸੇ ਬੇਸਿਕਲੀ ਰਵਨੀਤ, ਤੁਸੀਂ ਪੰਜਾਬ ਦੇ ਨਾਲ ਸੰਬੰਧ ਰੱਖਦੇ ਹੋ ਕਿ ਪਿੱਛਾ ਕਿੱਥੋਂ ਦਾ, ਕਿੱਥੇ ਜਨਮ ਵਗੈਰਾ ਹੋਇਆ ਤੁਹਾਡਾ?
ਮੈਂ ਬੋਰਨ ਐਂਡ ਬੋਟਮ ਦਿੱਲੀ ਤੋਂ ਹਾਂ ਤੇ ਮੇਰੇ ਪੇਰੈਂਟਸ ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੇਰੇ ਡੈਡੀ ਮਲੇਰਕੋਟਲਾ ਤੋਂ ਨੇ।
ਓਕੇ, ਅੱਛਾ, ਫਿਰ ਪੰਜਾਬ ਨਾਲ ਤੁਹਾਡਾ ਰਿਸ਼ਤਾ ਤਾਂ ਹੈਗਾ ਇਹ ਤਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਅੰਦਰੋਂ ਖੂਨ ਤਾਂ ਪੰਜਾਬੀਆਂ ਦਾ ਹੀ ਹੈ।
ਹੂੰ ਜਿਵੇਂ ਉਹ ਇੱਕ ਫਿਲਮ ਸੀ, ਉਹਦੇ ਵਿੱਚ ਡਾਇਲੋਗ ਸੀਗਾ, ਉਹ ਕਹਿੰਦੇ ਚਾਹੇ ਪੈਗ ਨੂੰ ਪਾਣੀ ਨੂੰ ਪੈਗ ਬਣਾਉਣ ਦੇ ਲਈ ਇੱਕ ਪਰਸੈਂਟ ਦਾਰੂ ਹੋਵੇ ਨਾ, ਤੁਹਾਡੇ ਅੰਦਰ ਚਾਹੇ ਇੱਕ ਤੁਹਾਡੇ ਮਾਤਾ ਪਿਤਾ ਸੀ ਪਰ ਤੁਸੀਂ ਹੋਵੋਗੇ ਪੰਜਾਬੀ।
ਤੇ ਹਾਂਜੀ ਜੀ, ਹਾਂਜੀ।
ਤਾਂ Sucha Soorma ਦੇ ਬਾਰੇ ਪਹਿਲਾਂ ਨਹੀਂ ਕਦੇ ਸੁਣਿਆ ਸੀਗਾ ਪੇਰੈਂਟਸ ਤੋਂ?
ਅ, ਨਹੀਂ, ਕਦੇ ਵੀ ਨਹੀਂ, ਕਿਉਂਕਿ ਮੇਬੀ I think ਇਹ ਸਟੋਰੀ ਇੱਦਾਂ ਦੀ ਤੇ ਪੇਰੈਂਟਸ ਤਾਂ ਨਹੀਂ ਦੱਸ ਸਕਦੇ ਸੀਗੇ। ਸੋ ਮੈਂ ਕਦੇ ਸੁਣਿਆ ਵੀ ਨਹੀਂ, ਕਿਉਂਕਿ ਜਦ ਮੈਂ ਇਹ ਕਰੀਅਰ ਸਟਾਰਟ ਕੀਤਾ ਦਿੱਲੀਓਂ, ਦਿੱਲੀਓਂ ਸੇ ਡਾਇਰੈਕਟ ਮੁੰਬਈ, ਤੇ ਮੁੰਬਈ ਤੇ ਦਿੱਲੀ ਦਾ ਉਹ ਜ਼ੋਨ ਪੰਜਾਬ ਸਾਈਡ ਦਾ ਕਦੇ ਹੈਗਾ ਹੀ ਨਹੀਂ ਸੀਗਾ।
ਹੂੰ ਹੂੰ
ਉਹੀ ਮੈਂ ਦੱਸ ਰਹੀ ਕਿ ਜਦ ਮੈਂ ਟਰੈਵਲਿੰਗ ਦੌਰਾਨ ਆ ਰਹੀ ਸੀਗੀ ਨਾ, ਜਦ ਮੈਂ ਇਹ ਸਟੋਰੀ ਪੜ੍ਹੀ ਕਿ ਅੱਛਾ ਇੱਦਾਂ ਕੋਈ you know Balviro ਭਾਬੀ ਸੀਗੀ, ਇੱਦਾਂ ਕੋਈ ਕੁੱਕਰ ਸੀਗਾ, ਇੱਦਾਂ ਦਾ ਕੁਛ ਹੋਇਆ ਸੀ ਪਹਿਲਾਂ।
ਹੂੰ
ਫਿਰ ਮੈਂ ਸਾਰਾ ਸਰਚ ਕੀਤਾ ਤੇ ਜਦ ਮੈਂ ਹੋਰ ਖੁਸ਼ ਹੋ ਗਈ ਕਿ ਸੀਰੀਅਸਲੀ ਇੱਕ ਤਾਂ ਚਲੋ ਬੱਬੂ ਮਾਨ ਜੀ ਤਾਂ ਹੈ ਹੀ ਹੈ, ਨਾਲ ਇੰਨੀ ਲਾਈਕ ਰੀਅਲ ਸਟੋਰੀ ਬੇਸ 'ਤੇ ਮੈਨੂੰ ਇੱਕ ਮਿਲ ਰਿਹਾ ਕਰੈਕਟਰ ਮਿਲ ਰਿਹਾ, ਤੇ ਮੈਂ ਤਾਂ ਬੜੀ ਖੁਸ਼ ਹੁੰਦੇ ਹੁੰਦੇ ਆਈ ਉੱਥੋਂ।
ਹੂੰ ਕਰੈਕਟਰ ਵੀ ਤੁਹਾਡਾ ਮੈਨੂੰ ਲੱਗਦਾ ਫਿਲਮ 'ਚ ਬੱਬੂ ਮਾਨ ਦੀ ਵਾਈਫ ਦਾ ਰੋਲ ਅਦਾ ਕਰ ਰਹੇ ਹੋ ਤੁਸੀਂ।
ਨਹੀਂ, ਮੈਂ ਬੱਬੂ ਮਾਨ ਜੀ ਦੀ ਲਵਰ ਹਾਂ।
ਅੱਛਾ।
ਲਾਈਕ ਅਸੀਂ ਮਿਲਦੇ ਹਾਂ ਇੱਕ ਮੈਰਿਜ ਦੌਰਾਨ ਤੇ ਸਾਨੂੰ ਪਿਆਰ ਹੋ ਜਾਂਦਾ ਹੈ, ਇੱਕ ਮੈਰਿਜ ਤੱਕ ਜਾਣ ਲੱਗਦੀ ਹੈ ਸਾਡੀ ਸਟੋਰੀ, ਬਟ ਵਿੱਚ ਫਿਰ ਇਹਨਾਂ ਦਾ ਕੁੱਕਰ ਦੇ ਨਾਲ you know ਹੋ ਜਾਂਦਾ ਹੈ ਡਿਸਪਿਊਟ, ਫਾਂਸੀ ਵਗੈਰਾ ਦਾ ਹੋ ਜਾਂਦਾ, ਤੇ ਮੇਰਾ ਵਿਆਹ ਫਿਰ ਉਹੀ ਕਿਤੇ ਹੋਰ ਹੀ ਕਰਨ ਦਾ ਸੋਚ ਜਾਂਦਾ।
ਹੂੰ ਹੂੰ ਅੱਛਾ ਰਵਨੀਤ, ਡਰ ਤਾਂ ਨਹੀਂ ਲੱਗਿਆ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਗੰਡਾਸੇ ਗੰਡੂਸੇ ਚੱਲਦੇ, ਸੁੱਚੇ ਸੂਰਮੇ ਤਾਂ ਖਾਸ ਤੌਰ ਦੇ ਉੱਤੇ ਟ੍ਰੇਲਰ 'ਚ ਹੀ ਗੰਡਾਸੇ ਦਿਖਾਏ ਗਏ ਆ, ਤੁਹਾਨੂੰ ਤਾਂ ਨਹੀਂ ਡਰ ਲੱਗਿਆ ਕਿ ਯਾਰ ਐਡਾ ਵਾਇਲੇਸ਼ਨ ਜੀ ਕਿਸ ਤਰੀਕੇ ਦੇ ਨਾਲ ਫਿਲਮ ਹੋਊਗੀ?
<laughs> ਹਾਂਜੀ ਹਾਂਜੀ। ਵੈਸੇ ਤਾਂ ਦੇਖੋ ਵਾਇਲੈਂਸ ਤੋਂ ਡੈਫੀਨੇਟਲੀ ਮੈਨੂੰ ਡਰ ਲੱਗਦਾ ਹੈ, ਬਟ ਜਦ ਮੂਵੀ ਦੌਰਾਨ ਮੈਂ ਇਹ ਸਭ ਦੇਖਿਆ ਨਾ, ਤਾਂ ਮੇਰੇ ਲਈ ਫਸਟ ਸੀਗਾ ਇਹ ਸਭ ਦੇਖਣਾ, you know ਜਿਵੇਂ ਤੁਸੀਂ ਦੱਸ ਰਹੇ ਹੋ ਗੰਡਾਸਾ, ਮੈਨੂੰ ਤਾਂ ਪਤਾ ਨਹੀਂ ਸੀਗਾ ਕਿ ਇਹਨੂੰ ਨਹੀਂ ਪਤਾ ਸੀਗਾ ਕਿ ਇਹਨੂੰ ਕੀ ਕਹਿੰਦੇ ਨੇ, ਹੈ ਨਾ, ਕਿ ਇਹ ਜਿਹੜੇ ਜਿੰਨੇ ਵੀ ਕ੍ਰੌਪ ਨੇ ਇਹਨਾਂ ਨੂੰ ਕੀ ਕਹਿੰਦੇ ਨੇ, I don't know, ਮੈਨੂੰ ਪਤਾ ਹੀ ਨਹੀਂ ਸੀ।
ਹੂੰ ਹੂੰ ਅੱਛਾ, ਤੁਹਾਨੂੰ ਗੰਡਾਸਾ ਵੀ ਨਹੀਂ ਪਤਾ? ਹੂੰ ਹੂੰ
ਉਹ ਤਾਂ ਮੈਨੂੰ ਕੱਲ੍ਹ ਸੱਚੀ ਦੱਸਾਂ ਤਾਂ ਇੰਟਰਵਿਊ 'ਚ ਹੀ ਪਤਾ ਲੱਗਿਆ ਕਿ ਗੰਡਾਸਾ। ਮੈਂ ਕਿਹਾ ਓਕੇ।
ਅੱਛਾ।
ਤੇ ਜਿਵੇਂ ਸਾਡੀ ਮੂਵੀ 'ਚ ਇੱਕ ਨਾ ਮੇਲੇ ਦਾ ਸੀਨ ਵੀ ਹੈ।
ਹੂੰ ਮੇਲੇ ਦਾ ਸੀਨ ਵੀ ਆਉਂਦਾ।
ਹਾਂਜੀ, ਉਹ ਮੈਂ ਦੇਖਿਆ, ਮੈਨੂੰ ਕਿਹਾ ਵਾਓ, ਲਾਈਕ ਜਿਵੇਂ ਉਹ ਨਹੀਂ ਘੋੜੀ ਵਗੈਰਾ ਹੈ ਨਾ ਲੜਵਾਉਂਦੇ ਨੇ, ਸਾਰਾ ਕੁਝ ਕਰਦੇ ਨੇ, ਮੈਂ ਕਿਹਾ ਇਹ ਸਭ ਵੀ ਹੁੰਦਾ ਹੈ।
ਹੂੰ ਹੂੰ ਹੂੰ
ਮੈਂ ਠੀਕ ਹੈ, ਦੇਖਿਆ ਹੈ ਮੂਵੀ 'ਚ ਦੇਖਿਆ, ਪਹਿਲਾਂ ਬਹੁਤ ਦੇਖਦੀ ਸੀ ਜਾਂ ਟੀ ਵੀ 'ਚ ਦੇਖਿਆ, ਬਟ ਰੀਅਲ 'ਚ ਦੇਖਿਆ ਨਾ ਤੇ ਮੈਨੂੰ ਇੱਦਾਂ ਲੱਗਿਆ ਕਿ ਯਾਰ ਕਿੰਨਾ ਰੀਅਲ ਸਟੋਰੀ, ਕਿੰਨਾ ਅਟੈਚ ਹੈ ਇੱਧਰ ਔਰ ਕਿੰਨੀ ਚੀਜ਼ਾਂ ਨੇ ਇੱਥੇ ਪੰਜਾਬ 'ਚ, ਤੇ ਮੈਨੂੰ ਬੜਾ ਹੀ ਅੱਛਾ ਜਿਹਾ ਫੀਲਿੰਗ ਆਈ ਉਸ ਦਿਨ।
ਹੂੰ ਰਵਨੀਤ, ਕਦੇ ਐਂ ਵੀ ਲੱਗਦਾ ਜਿਵੇਂ ਤੁਸੀਂ ਹੁਣ ਗੱਲਾਂ ਦੱਸ ਰਹੇ ਹੋ ਕਿ ਮੈਂ ਇਹ ਚੀਜ਼ਾਂ ਪਹਿਲਾਂ ਦੇਖੀਆਂ ਨਹੀਂ ਸੀ, ਸੁਣੀਆਂ ਨਹੀਂ ਸੀ, ਹਨਾ, ਵੀ ਅਸੀਂ ਪੰਜਾਬ ਦੇ ਨਾਲ ਜੁੜ ਕੇ, ਪੰਜਾਬ ਦੀ ਧਰਤੀ ਤੋਂ ਜੰਮੇ ਜਾਏ ਹੋ ਕੇ ਅਸੀਂ ਇਹਨਾਂ ਚੀਜ਼ਾਂ ਤੋਂ, ਸਾਡੇ ਕਲਚਰ ਤੋਂ ਬਹੁਤ ਦੂਰ ਹੋ ਗਏ।
ਜੀ। ਜੀ। ਹੂੰ ਹੂੰ।
ਤੁਹਾਡਾ ਨਹੀਂ ਇਹਦੇ ਵਿੱਚ ਮੈਂ ਕਸੂਰ ਮੰਨਦਾ, ਪਰ ਸਾਡਾ ਜਿਹੜਾ ਯੂਥ ਆ, ਜਿਹੜੇ ਬਾਹਰ ਰਹਿ ਰਹੇ ਨੇ, ਚਾਹੇ ਉਹ ਵਿਦੇਸ਼ਾਂ ਦੀਆਂ ਧਰਤੀਆਂ ਤੇ ਹੋਣ ਜਾਂ ਕਿਤੇ ਵੀ ਪੰਜਾਬ ਤੋਂ ਬਾਹਰ ਰਹਿ ਰਹੇ ਨੇ, ਉਹ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਆਪਦੇ ਕਲਚਰ ਨੂੰ ਭੁੱਲ ਰਹੇ ਨੇ।
ਹਾਂਜੀ ਹਾਂਜੀ। ਹੂੰ। ਹਾਂਜੀ, ਬਿਲਕੁਲ, ਇਹ ਤਾਂ ਹੈ ਹੀ। ਦੇਖੋ, ਤੁਸੀਂ ਵੀ ਦੇਖ ਰਹੇ ਹੋ ਅੱਜ ਅੱਜ ਕੱਲ੍ਹ ਦੀ ਜਨਰੇਸ਼ਨ ਕਿੰਨੀ ਚੇਂਜ ਹੋ ਗਈ ਹੈ, ਕਿਉਂਕਿ ਉਹਨਾਂ ਨੂੰ ਇੱਦਾਂ ਲੱਗਦਾ ਕਿ ਉਹ ਆਪਣੇ 'ਚ ਹੀ ਬਿਜ਼ੀ ਹੋ ਗਏ ਨੇ, ਉਹਨਾਂ ਨੂੰ ਨਹੀਂ ਪਤਾ ਕਿ ਆਪਣੇ ਪੰਜਾਬੀਆਂ ਦਾ ਕਲਚਰ ਕੀ ਹੈ, ਹੈ ਨਾ, ਕਿੱਦਾਂ ਦੇ ਹੁੰਦੇ ਸੀ।
ਹੂੰ ਹੂੰ
ਹੁਣ ਕਈ ਕਈ ਚੀਜ਼ਾਂ ਨੇ ਜਿਹੜੀ ਮੈਨੂੰ ਵੀ ਨਹੀਂ ਪਤਾ ਕਿ ਆਪਣੇ ਪੰਜਾਬ 'ਚ ਕੀ ਹੁੰਦੀਆਂ ਨੇ।
ਹੂੰ ਹੂੰ
ਇੰਨਾ ਟਾਈਮ ਹੋ ਗਿਆ, ਸਭ ਕੁਛ ਹੋ ਗਿਆ। ਆਉਣ ਵਾਲੀ ਯੂਥ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਕਿ ਆਪਣਾ ਪਿੱਛੇ ਪਿੰਡ ਕੀ ਹੈ, ਹੈ ਨਾ, ਪਹਿਲਾਂ ਦੇ ਫੈਸਟੀਵਲ ਕਿੱਦਾਂ ਦੇ ਬਣਾਉਂਦੇ ਸੀਗੇ, ਪਹਿਲਾਂ ਦੇ ਲੋਕ ਕਿਵੇਂ ਰਹਿੰਦੇ ਸੀਗੇ।
ਬਿਲਕੁਲ ਹੂੰ
ਅਤੇ ਟੱਚਵੁੱਡ ਸਾਡੀ ਮੂਵੀ 'ਚ ਨਾ ਇਹ ਲੋਕਾਂ ਨੂੰ ਦੇਖਣ ਨੂੰ ਮਿਲੇਗਾ, ਇਹ ਟੱਚ ਦੇਖਣ ਨੂੰ ਮਿਲੇਗਾ ਕਿ ਅੱਛਾ ਇੱਦਾਂ ਦਾ ਮੇਲਾ ਵੀ ਹੁੰਦਾ ਸੀ, ਇੱਦਾਂ ਦੇ ਇੰਟਾਇਰ ਜਿਹੜੇ ਅਸੀਂ ਇਹ ਮੂਵੀ 'ਚ ਕੱਪੜੇ ਪਾਏ ਨੇ, ਉਹ ਸਾਰੇ ਹੁਣ ਅੱਜ ਕੱਲ੍ਹ ਦੀ ਯੂਥ ਨੂੰ ਦੇਖਣ ਨੂੰ ਮਿਲੇਗਾ ਕਿ ਪਹਿਲਾਂ ਇੱਦਾਂ ਦਾ ਵੀ ਹੁੰਦਾ।
ਹੂੰ ਹੂੰ
ਕਿਉਂਕਿ ਤੁਸੀਂ ਦੇਖਣਾ ਅੱਜ ਕੱਲ੍ਹ ਸਾਡੇ ਪੰਜਾਬ ਦੀ ਚਾਹੇ ਕਿੰਨੀ ਵੀ ਮੂਵੀਆਂ ਆ ਰਹੀਆਂ ਨੇ ਜਾਂ ਸੌਂਗਸ ਆ ਰਹੇ ਨੇ, ਉਹ ਪੁਰਾਣਾ ਟੱਚ ਕਿਸੇ 'ਚ ਨਹੀਂ ਹੈਗਾ, ਉਹ ਕਿਸੇ ਨੂੰ ਪਤਾ ਵੀ ਨਹੀਂ, ਹੈ ਨਾ।
ਜੀ ਹੂੰ ਬਿਲਕੁਲ।
ਜਿਵੇਂ ਹੁਣ ਜਦੋਂ ਇਹ ਮੂਵੀ ਸ਼ੁਰੂ ਹੋਈ ਸੀਗੀ, ਮੈਨੂੰ ਫੁਲਕਾਰੀ ਸੁਣੀ ਸੀਗੀ, ਮੈਂ ਦੇਖੀ ਨਹੀਂ।
ਅੱਛਾ।
ਇਹ ਮੂਵੀ ਦੌਰਾਨ ਮੈਂ ਦੇਖੀ ਕਿ ਫੁਲਕਾਰੀ ਇਹ ਹੁੰਦੀ ਹੈ, ਮੈਂ ਕਿ ਪਟਿਆਲਾ ਸੂਟ ਇਹ ਹੁੰਦਾ, ਅੱਛਾ ਇਹਦੇ 'ਚ ਗਰਾਰਾ ਇਹ ਹੁੰਦਾ, ਸ਼ਰਾਰਾ ਇਹ ਹੁੰਦਾ।
ਹੂੰ ਹੂੰ
ਅਤੇ you know ਉਹ ਜਦ ਤੁਸੀਂ ਇੰਡਸਟਰੀ 'ਚ ਆ ਕੇ ਕੰਮ ਕਰਦੇ ਹੋ, ਜਦ ਤੁਸੀਂ ਤੁਹਾਨੂੰ ਪਤਾ ਲੱਗਦਾ ਇਹ ਕਿੰਨੀ ਚੀਜ਼ਾਂ ਨੇ ਸਾਡੇ ਪਿੰਡ 'ਚ।
ਹੂੰ ਬਿਲਕੁਲ।
ਉਹੀ ਮੈਨੂੰ ਸਾਰਾ ਕੁਝ ਅੱਛਾ ਲੱਗਿਆ ਜਦ ਮੈਂ ਮੂਵੀ ਦੌਰਾਨ ਇਹ ਸਭ ਦੇਖ ਰਹੀ ਸੀਗੀ ਨਾ ਕਿ ਯਾਰ ਕਿੰਨੇ ਸੋਹਣੀ ਚੀਜ਼ਾਂ ਨੇ ਆਪਣੇ ਪੰਜਾਬ 'ਚ।
ਹੂੰ
ਤਾਂ ਮੈਂ ਕਿੱਥੇ ਸੀਗੀ, ਮੈਂ ਮੁੰਬਈ 'ਚ ਕੀ ਕਰ ਰਹੀ ਸੀਗੀ।
ਹੂੰ ਅੱਛਾ, ਪੰਜਾਬ ਆਏ ਹੋ ਇਸ ਤੋਂ ਪਹਿਲਾਂ ਕਦੇ?
ਮੂਵੀ ਤੋਂ ਪਹਿਲਾਂ ਮੈਂ ਕਦੇ ਨਹੀਂ ਆਈ, ਕਿਉਂਕਿ ਮੇਰੀ ਜਰਨੀ ਸਟਾਰਟ ਹੋਈ ਦਿੱਲੀ, ਤਾਂ ਦਿੱਲੀ ਤੋਂ ਮੁੰਬਈ।
ਹੂੰ ਅੱਛਾ, ਬੰਬੇ ਤੋਂ ਸਿੱਧਾ ਪੰਜਾਬ ਦਾ ਸਫ਼ਰ, ਪਹਿਲੀ ਮੂਵੀ, ਪਹਿਲਾਂ ਤੁਸੀਂ ਸੀਰੀਅਲ ਵਗੈਰਾ ਕਰਦੇ ਸੀਗੇ, ਇਹ ਸਫ਼ਰ ਜਿਹੜਾ ਬੰਬੇ ਤੋਂ ਪੰਜਾਬ ਆਉਣ ਵਾਲਾ ਸਫ਼ਰ ਸੀਗਾ, ਇਹ ਜਹਾਜ਼, ਇਹ ਸਾਰੀ ਉਮਰ ਯਾਦ ਰਹੂਗਾ ਰਵਨੀਤ ਨੂੰ?
ਹਾਂਜੀ ਜੀ। ਹਾਂਜੀ ਜੀ। ਹਾਂਜੀ, ਬਿਲਕੁਲ, ਡੈਫੀਨੇਟਲੀ, ਕਿਉਂਕਿ ਇਹ ਪ੍ਰੋਜੈਕਟ ਮੇਰੇ ਲਈ ਇੱਕ ਡ੍ਰੀਮ ਡ੍ਰੀਮ ਕਮ ਟਰੂ ਸੀਗਾ ਔਰ ਹੁਣ ਵੀ ਜਿੱਦਾਂ ਨਾ ਯਾਦਗਾਰ ਹੈ, ਕਿਉਂਕਿ ਇੱਕ ਤਾਂ ਸਭ ਚੀਜ਼ਾਂ ਬਹੁਤ ਹੀ ਬੈਸਟ ਬੈਸਟ, ਜਾਂ ਤਾਂ ਉਹੀ ਹੈ ਬਾਬਾ ਜੀ ਦੀ ਮਿਹਰ ਸੀਗੀ ਮੇਰੇ ਉੱਤੇ ਕਿ ਟੀਮ ਇੰਨੀ ਅੱਛੀ ਹੈ ਨਾ, ਸਾਗਾ ਪ੍ਰੋਡਕਸ਼ਨ, ਫਿਰ sir Babbu Maan sir legend like actor, ਦੂਜਾ ਇੱਕ ਰੀਅਲ ਸਟੋਰੀ ਬੇਸ ਇੰਨੀ ਸੋਹਣੀ ਲਾਈਕ ਸਟੋਰੀ ਸੀਗੀ, ਦੂਜਾ ਐਂਡ ਜਿਹੜਾ ਪੰਜਾਬੀ ਟੱਚ ਹੈ ਉਹਦੇ 'ਚ, ਉਹ ਸਭ ਨਾ ਮੈਨੂੰ ਇੱਦਾਂ ਲੱਗਿਆ ਕਿ ਸਾਰਾ ਕੁਝ ਮਿਕਸ ਮਿਲ ਗਿਆ ਅਤੇ ਬਹੁਤ ਹੀ ਗ੍ਰੇਟ ਫੀਲਿੰਗ ਹੈ।
ਹੂੰ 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 ਬਿਲਕੁਲ। ਹੂੰ ਅੱਛਾ, ਬੰਬੇ ਦੀ ਲਾਈਫ ਤੇ ਪੰਜਾਬ ਦੀ ਲਾਈਫ ਦੇ ਵਿੱਚ ਕਿੰਨਾ ਕੁ ਰਵਨੀਤ ਫਰਕ ਆ? ਤੁਸੀਂ ਤਾਂ ਬੰਬੇ ਦੀ ਲਾਈਫ ਦੇ ਵਿੱਚ ਰਹੇ ਹੋ, ਹੰਢਾਏ ਹੋ, ਹੁਣ ਪੰਜਾਬ ਦਾ ਵੀ ਵੇਖ ਲਿਆ ਤੁਸੀਂ, ਇੰਡਸਟਰੀ ਪੰਜਾਬ ਵਾਲੀ ਵੀ ਵੇਖ ਲਈ ਤੇ ਉੱਧਰਲੀ ਵੀ ਵੇਖ ਲਈ, ਦੋਨਾਂ 'ਚ ਕਿੰਨਾ ਕੁ ਡਿਫਰੈਂਸ ਲੱਗਦਾ ਹੈ?
ਹਾਂਜੀ, ਬਿਲਕੁਲ ਬਿਲਕੁਲ। ਜੀ। <laughs> ਸਰ, ਦੇਖਿਆ ਜਾਏ ਨਾ ਡਿਫਰੈਂਸ ਤਾਂ ਡੈਫੀਨੇਟਲੀ ਹਰ ਇੰਡਸਟਰੀ 'ਚ ਹੈ, ਹੈ ਨਾ?
ਹੂੰ
ਅਤੇ ਹਮ ਅਸੀਂ ਕਿਸੇ ਨੂੰ ਮਾੜਾ ਅਤੇ ਚੰਗਾ ਨਹੀਂ ਬੋਲ ਸਕਦੇ, ਸਾਰੇ ਆਪਣੀ ਜਗ੍ਹਾ ਅੱਛੇ ਨੇ।
ਹੂੰ
ਅਤੇ ਅਗਰ ਤੁਸੀਂ ਮੁੰਬਈ ਦੀ ਇੰਡਸਟਰੀ ਦਾ ਦੇਖੋ ਨਾ, ਉੱਥੇ ਸਾਰੇ ਬਹੁਤ ਹੀ ਪ੍ਰੈਕਟੀਕਲ ਨੇ, ਪ੍ਰੈਕਟੀਕਲ ਅਤੇ ਪ੍ਰੋਫੈਸ਼ਨਲੀ, ਕਿ ਹਾਂ ਬਈ ਉਹ ਵੀ ਸਹੀ ਨੇ, ਉਹ ਵੀ ਗਲਤ ਨਹੀਂ ਹੈਗੇ, ਕਿਉਂਕਿ ਉੱਦਾਂ ਦਾ ਹੈਗਾ ਉੱਥੇ ਮਾਹੌਲ ਇੱਦਾਂ ਦਾ ਹੈ ਕਿ ਸਾਰੇ ਆਪਣੇ ਆਪ 'ਚ ਪ੍ਰੈਕਟੀਕਲ ਰਹਿੰਦੇ ਨੇ, ਕੰਮ ਕੀਤਾ ਚਲੋ ਜੀ ਆਪਣੇ ਆਪਣੇ ਅੰਦਰ।
ਹੂੰ ਹੂੰ ਹੂੰ
ਬਟ ਆਪਣੀ ਪੰਜਾਬ ਇੰਡਸਟਰੀ 'ਚ ਨਾ ਮੈਨੂੰ ਬਹੁਤ ਆਪਣਾਪਨ ਫੀਲ ਹੋਇਆ ਮੂਵੀ ਦੌਰਾਨ ਵੀ, ਔਰ ਜਦ ਮੈਂ ਵੈਸੇ ਵੀ ਆਉਂਦੀ ਹਾਂ ਨਾ, ਵਿਜ਼ਿਟ ਕਰਦੀ ਹਾਂ, ਤਾਂ ਮੈਨੂੰ ਬਹੁਤ ਹੀ ਆਪਣਾਪਨ ਜਿਹਾ ਲੱਗਦਾ ਹੈ।
ਹੂੰ
ਮੂਵੀ ਦੌਰਾਨ ਵੀ ਮੈਨੂੰ ਇੱਦਾਂ ਫੀਲ ਹੋਇਆ ਕਿ ਯਾਰ ਇੱਥੇ ਜਿਹੜਾ ਇਹਨਾਂ ਨੇ ਇੱਕ ਲਾਈਕ ਪ੍ਰੋਡਕਸ਼ਨ ਹਾਊਸ ਨੇ ਸਾਨੂੰ ਟਰੀਟ ਕੀਤਾ ਹੈ, ਜਾਂ ਅਮਿਤੋਜ ਸਰ ਨੇ ਜਿੰਨੇ ਅੱਛੇ ਤਰੀਕੇ ਨਾਲ ਸਾਡੇ ਸਾਨੂੰ ਸੀਨ ਕਰਾਏ ਨੇ, ਇੰਨੇ ਪਿਆਰ ਦੇ ਤਰੀਕੇ ਨਾਲ ਉਹਨਾਂ ਨੇ ਰੱਖਿਆ ਉੱਥੇ, ਹੈ ਨਾ?
ਹੂੰ
<clears throat> ਫਿਰ ਬੱਬੂ ਸਰ ਇੰਨੇ ਡਾਊਨ ਟੂ ਅਰਥ, ਅਤੇ ਉਹ ਚੀਜ਼ ਨਾ ਮੈਨੂੰ ਬਹੁਤ ਹੀ ਅਲੱਗ ਲੱਗੀ ਕਿ ਉੱਥੇ ਯਾਰ ਜਰਾ ਜਿਹਾ ਅਗਰ ਤੁਸੀਂ ਟੂ ਟੇਕ ਵੀ ਲੈ ਲਓ ਤਾਂ ਚਿੱਲਾਉਣ ਲੱਗਿਆ, ਕੀ ਕਰ ਰਹੇ ਹੋ ਤੁਸੀਂ, ਤੁਹਾਨੂੰ ਆਉਂਦਾ ਨਹੀਂ, ਹੈ ਨਾ?
ਹੂੰ
ਇਹ ਇੱਥੇ ਨਹੀਂ ਸੀਗਾ ਇੱਦਾਂ ਦਾ ਕੁਛ ਵੀ ਪੰਜਾਬੀ ਇੰਡਸਟਰੀ 'ਚ। ਉੱਥੇ ਨਾ ਬੜਾ ਹੀ ਆਪਣਾਪਨ ਕਿ ਹਾਂ ਬਈ ਚਲੋ ਠੀਕ ਹੈ, ਕੁੜੀ ਨਵੀਂ ਹੈ ਜਾਂ ਫਿਰ ਉਹਦਾ ਨਵਾਂ ਪ੍ਰੋਜੈਕਟ ਹੈ, ਫਰੈਸ਼ਰ ਹੈ, ਅਕੋਰਡਿੰਗ ਟੂ ਪੰਜਾਬੀ ਇੰਡਸਟਰੀ ਉਹਨੂੰ ਇੱਦਾਂ ਨਹੀਂ ਫੀਲ ਹੋਣਾ ਚਾਹੀਦਾ ਕਿ ਉਹ ਕਿੱਥੇ ਆ ਗਈ।
ਹੂੰ ਹੂੰ
ਤਾਂ ਉਹ ਮੈਨੂੰ ਬੜਾ ਆਪਣਾਪਨ ਲੱਗਿਆ ਇੱਥੇ।
ਚਲੋ ਇਹ ਤਾਂ ਸਾਡਾ ਬੜੱਪਣ ਹੀ ਹੈ।
ਹਾਂਜੀ ਬਿਲਕੁਲ, ਇਹ ਤਾਂ ਮੈਂ ਨਾ ਸਾਰਿਆਂ ਨੂੰ ਬੋਲਾਂਗੀ, this is not a ਕਿ ਹਾਂ ਮੇਰੀ ਮੂਵੀ ਆ ਰਹੀ ਹੈ ਇਸ ਕਰਕੇ ਮੈਂ ਇਹ ਵਰਡਸ ਬੋਲ ਰਹੀ ਹਾਂ, ਨਹੀਂ, ਇਹ ਮੈਂ ਫੀਲ ਕੀਤਾ ਹੈ ਕਿਉਂਕਿ ਮੈਂ ਲਾਈਕ ਮੁੰਬਈ 'ਚ ਵੀ ਸੀਰੀਅਲ ਕਰ ਚੁੱਕੀ ਹਾਂ, ਸੀਰੀਜ਼ ਕਰ ਚੁੱਕੀ ਹਾਂ, ਹੈ ਨਾ?
ਹੂੰ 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 ਜੀ।
ਉਹਨਾਂ ਦਾ ਅਤੇ ਆਪਣੀ ਪੰਜਾਬੀਆਂ ਦਾ ਬਹੁਤ ਡਿਫਰੈਂਟ ਹੈ।
ਅੱਛਾ, ਜਦੋਂ ਸ਼ੂਟਿੰਗ ਦੇ ਦੌਰਾਨ ਪਿੰਡਾਂ ਦੇ ਵਿੱਚ ਵੀ ਗਏ ਹੋਵੋਗੇ, ਲੋਕਾਂ ਦਾ ਵੀ ਪਿਆਰ ਮਿਲਿਆ ਹੋਊਗਾ, ਪਿੰਡਾਂ ਦੇ ਵਿੱਚ ਜਾ ਕੇ ਕਿਵੇਂ ਦਾ ਲੱਗਿਆ ਤੁਹਾਨੂੰ?
ਜੀ ਜੀ ਹਾਂਜੀ। ਹਾਏ, ਪਿੰਡਾਂ ਵਿੱਚ ਤਾਂ ਇੱਦਾਂ ਹੀ ਲੱਗਿਆ ਕਿ ਜਿਵੇਂ ਨਾ ਉਹ ਸੋ ਹੁੰਦਾ ਨਹੀਂ ਕਿ ਇੱਕ ਬੱਚਾ ਆਉਂਦਾ ਹੈ ਬਾਹਰੋਂ ਔਰ ਮਾਂ ਕਹਿੰਦੀ ਲੈ ਤੂੰ ਪਹਿਲਾਂ ਰੋਟੀ ਖਾ, ਪਹਿਲਾਂ ਰੈਸਟ ਕਰ, ਹੈ ਨਾ?
ਹੂੰ ਹੂੰ
ਉਹ ਫੀਲਿੰਗ ਆਈ ਮੈਨੂੰ, ਕਿਉਂਕਿ ਮੈਂ ਇੱਕ ਹਲੇ ਵਿੱਚ ਪੰਜਾਬ ਗਈ ਸੀਗੀ ਪਿੰਡ, ਉੱਥੇ ਜਾ ਕੇ ਮੈਂ ਮਿਲੀ ਸਭ ਨੂੰ।
ਹੂੰ
ਮੇਰੇ ਜਿਹੜੇ ਚਾਚਾ ਜੀ ਨੇ ਉਹ ਮਲੇਰਕੋਟਲੇ ਦੇ ਨੇ।
ਹੂੰ
ਆਓ ਬੇਟਾ ਪਹਿਲਾਂ ਕੁਛ ਖਾਓ। ਉਹ ਉੱਥੇ ਨਾ ਇੱਦਾਂ ਨਹੀਂ ਸੀਗਾ ਕਿ ਚਲੋ ਫੋਟੋ ਖਿਚਾ ਲਓ, ਹੈ ਨਾ, ਬਹਿ ਜਾਓ, ਉਹ ਕਰ ਲਓ, ਇੱਦਾਂ ਨਹੀਂ ਸੀਗਾ।
ਹੂੰ
ਉਹ ਇੱਦਾਂ ਲੱਗ ਰਿਹਾ ਸੀ ਕਿ ਸੋਸ਼ਲ ਲਾਈਫ ਤੋਂ ਉਹ ਥੋੜ੍ਹੇ ਜਿਹੇ ਦੂਰ ਹੈ, ਕਿ ਹਲੇ ਵੀ ਇੱਦਾਂ ਦੀ ਜਗ੍ਹਾ ਹੈ ਆਪਣੇ ਪਿੰਡ 'ਚ ਜਿਹੜੇ ਸੋਸ਼ਲ ਤੋਂ ਅਲੱਗ ਨੇ, ਜਿਨ੍ਹਾਂ ਦੇ ਅੰਦਰ ਅੱਜ ਵੀ ਪਿਆਰ ਹੈ, ਆਪਣਾਪਨ ਹੈ, ਉਹ ਮਿਸ ਮਿਸ ਕਰਦੇ ਨੇ ਕਿ ਕੋਈ ਉਹਨਾਂ ਦੇ ਕੋਲ ਆਏ, ਗੱਲਾਂ ਕਰੇ, ਬੈਠੇ।
ਹੂੰ ਬਿਲਕੁਲ। ਹੂੰ ਹੂੰ
ਅਤੇ ਜਦ ਮੈਂ ਗਈ ਉਹਨਾਂ ਦੇ ਕੋਲ ਬੈਠੀ, ਹੈ ਨਾ, ਗੱਲਾਂ ਕੀਤੀਆਂ, ਉਹ ਬੜਾ ਹੀ ਗ੍ਰੇਟ ਫੀਲਿੰਗ ਸੀਗੀ ਮੇਰੇ ਲਈ।
ਹੂੰ ਪ੍ਰਾਊਡ ਮੂਮੈਂਟ ਸੀ ਕਿ ਅੱਛਾ, ਐਵੇਂ ਲੱਗਿਆ ਰਵਨੀਤ ਵੀ ਇੰਨਾ ਸਮਾਂ ਐਵੇਂ ਯਾਰ ਆਪਾਂ ਉੱਥੇ ਗੱਡੀਆਂ ਕਾਰਾਂ ਦੀ ਦੌੜ ਦੇ ਵਿੱਚ ਭੱਜਦੇ, ਰੇਸ 'ਚ ਭੱਜਦੇ ਰਹੇ, ਵੀ ਆਹ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਮਿਸ ਕਰਤੀਆਂ, ਛੱਡਤੀਆਂ, ਵੀ ਬਚਪਨ ਜਵਾਨੀ ਜਿਹੜੀ ਇੱਥੇ ਹੰਢਾਉਣੀ ਸੀਗੀ, ਜਿਹੜਾ ਕਲਚਰ ਸੀ ਸਾਡਾ।
ਆ ਬੈਕ ਬਹੁਤ। ਹਾਂਜੀ, ਮਿਸ ਕਰਤੇ ਹਾਂ, ਬਿਲਕੁਲ। ਕਲਚਰ ਸੀਗਾ, ਬਿਲਕੁਲ ਬਿਲਕੁਲ ਹੁੰਦਾ ਹੈ, ਕਿਉਂਕਿ ਮੈਂ ਕਦੇ ਵੀ ਪੰਜਾਬ ਨਹੀਂ ਆਈ ਜਦ ਛੋਟੀ ਸੀਗੀ।
ਹੂੰ
ਮੇਰੀ ਸਿਸਟਰ ਬ੍ਰਦਰ ਆਉਂਦੇ ਰਹਿੰਦੇ ਸੀਗੇ ਅਤੇ ਮੰਮਾ ਕਹਿੰਦੇ ਸੀਗੇ ਕਿ ਤੂੰ ਚੱਲਿਆ ਕਰ। ਮੈਂ ਕਿਹਾ ਮੰਮੀ ਟਾਈਮ, ਕਿਉਂਕਿ ਮੈਂ ਦਿੱਲੀ ਮੁੰਬਈ ਮੁੰਬਈ ਸ਼ਿਫਟ ਹੋ ਗਈ, ਫਿਰ ਮੁੰਬਈ ਦਾ ਹੀ ਕਲਚਰ ਅਤੇ ਮੁੰਬਈ ਦੀ ਲਾਈਫ ਸ਼ੁਰੂ ਹੋ ਗਈ ਮੇਰੀ। ਬਟ ਜਦ ਇਹ ਮੂਵੀ ਦੌਰਾਨ ਮੈਂ ਆਈ ਸੀਗੀ ਤਾਂ ਮੈਂ ਕਿਹਾ ਨਹੀਂ ਯਾਰ ਆਉਣਾ ਚਾਹੀਦਾ, ਕਿਉਂਕਿ ਮੈਨੂੰ ਨਾ ਟਰੈਵਲਿੰਗ ਕਰਨਾ ਬਹੁਤ ਪਸੰਦ ਹੈ। ਜਦ ਵੀ ਫਰੀ ਹੁੰਦੀ ਮੈਂ ਸੋਚਦੀ ਮੈਂ ਟਰੈਵਲਿੰਗ ਕਰਾਂ, ਹੈ ਨਾ, ਜਦ ਵੀ ਟਾਈਮ ਲੱਗੇ।
ਹੂੰ
ਬਟ ਫਿਰ ਮੈਂ ਪੰਜਾਬ ਆਈ, ਮੈंने ਕਿਹਾ ਯਾਰ ਇੱਥੇ ਤਾਂ ਆਉਣਾ ਚਾਹੀਦਾ, ਮਿਲਣਾ ਚਾਹੀਦਾ ਹੈ ਨਾ, ਘੁੰਮਣਾ ਚਾਹੀਦਾ।
ਹੂੰ
ਪੰਜਾਬ ਤਾਂ ਇੰਨਾ ਸੋਹਣਾ ਹੈ, ਲਾਈਕ ਬਹੁਤ ਚੀਜ਼ਾਂ ਨੇ ਇੱਥੇ ਦਾ ਦੇਖਣ ਦੇ ਲਈ। ਅਤੇ ਹੁਣ ਮੈਂ ਡੈਫੀਨੇਟਲੀ ਹਮੇਸ਼ਾ ਜਦ ਵੀ ਹੁੰਦਾ ਮੈਨੂੰ ਟਾਈਮ ਲੱਗਦਾ, ਥੋੜ੍ਹਾ ਜਿਹਾ ਵੀ ਟਾਈਮ ਮਿਲਦਾ, ਮੈਂ ਇਹ ਬੋਲਦੀ ਕਿ ਯਾਰ ਚੱਲੋ ਪੰਜਾਬ ਹੀ ਚੱਲਦੇ ਹਾਂ।
ਹੂੰ ਅੱਛਾ ਰਵਨੀਤ, ਮਾਤਾ ਪਿਤਾ ਦਾ ਕੀ ਰਿਐਕਸ਼ਨ ਸੀਗਾ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਵੀ ਮੈਂ Sucha Soorma ਕਰਨ ਲੱਗੀ ਹਾਂ, ਉਹ ਵੀ ਬੱਬੂ ਮਾਨ ਹੋਰਾਂ ਦੇ ਨਾਲ ਤੇ ਪੰਜਾਬ ਦੇ ਵਿੱਚ?
ਹੂੰ ਹੂੰ ਹੂੰ
ਕਿਉਂਕਿ ਤੁਹਾਡੇ ਮੈਨੂੰ ਲੱਗਦਾ ਪਿਤਾ ਜੀ ਤਾਂ ਜਾਣਦੇ ਹੋਣਗੇ Sucha Soorma ਦੀ ਕਹਾਣੀ, ਉਹਨਾਂ ਨੇ ਤਾਂ ਸੁਣੀ ਹੋਊਗੀ, ਦੇਖੀ ਵੀ ਹੋਊਗੀ, ਫਿਲਮਾਂ ਉਹ ਪਹਿਲਾਂ ਵੀ ਬਣ ਚੁੱਕੀਆਂ ਨਾ, ਕਿਤਾਬਾਂ ਵੀ ਬਣ ਚੁੱਕ ਪੜ੍ਹੀਆਂ ਇਹਦੇ ਤੇ, ਉਹਨਾਂ ਦਾ ਕੀ ਰਿਐਕਸ਼ਨ ਸੀ?
ਜੀ, ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂਜੀ। ਅ ਜਦ ਮੇਰੇ ਕੋਲ ਕਾਲ ਆਈ, ਸਭ ਤੋਂ ਪਹਿਲਾਂ ਤਾਂ ਕਾਲ ਮੈਂ ਡੈਫੀਨੇਟਲੀ ਆਪਣੇ ਪੇਰੈਂਟਸ ਨੂੰ ਹੀ ਕੀਤੀ ਕਿ ਇੱਦਾਂ ਕਰਕੇ ਕਾਲ ਆਈ ਹੈ।
ਹੂੰ
ਅਤੇ ਡੈਡੀ, ਕਿਉਂਕਿ ਮੇਰੀ ਮੋਮ ਨਾ ਬਹੁਤ ਹੀ ਸਿੰਪਲ ਜਿਹੇ ਨੇ, ਉਹਨਾਂ ਨੂੰ ਥੋੜ੍ਹਾ ਇੰਨਾ ਨਹੀਂ ਪਤਾ। ਉਹ ਕਹਿੰਦੇ ਅੱਛਾ, ਮੰਮੀ ਇੱਦਾਂ ਰਿਐਕਸ਼ਨ ਕਰਦੇ, ਡੈਡੀ ਕਹਿੰਦੇ ਹਾਂ ਸੱਚੀ ਬੱਬੂ ਮਾਨ ਜੀ ਦੇ ਨਾਲ? ਮੈਂ ਕਿਹਾ ਹਾਂਜੀ।
ਅੱਛਾ।
ਅਤੇ they are happy. ਫਿਰ ਮੂਵੀ ਦੀ ਸ਼ੂਟਿੰਗ ਹੋ ਗਈ, ਕੁਝ ਦੌਰਾਨ ਥੋੜ੍ਹਾ ਡਿਲੇ ਹੋ ਗਿਆ। ਫਿਰ ਡੈਡੀ ਕਹਿੰਦੇ ਕਦ ਆ ਰਹੀ ਤੇਰੀ ਉਹ ਸੋਹਣੀ ਮੂਵੀ? ਕਹਿੰਦੇ ਉਹ ਤਾਂ ਬਹੁਤ ਅੱਛੀ। ਡੈਡੀ ਨੇ ਵੀ ਪੜ੍ਹੀ ਨਹੀਂ, ਬਸ ਸੁਣੀ ਸੀਗੀ ਇੱਦਾਂ ਦੀ ਕੋਈ ਸਟੋਰੀ।
ਹੂੰ
ਕਹਿੰਦੇ ਬਹੁਤ ਅੱਛੀ ਸਟੋਰੀ ਹੈ, ਜਦ ਜਦ ਪੱਕਾ ਤੇਰੀ ਮੂਵੀ ਆਈ ਦੇਖਣ ਆਏ। ਜਦ ਹੁਣ ਆਈ ਨਾ, ਮੇਰਾ ਪੋਸਟਰ ਆਇਆ ਜਾਂ ਇਹ ਟ੍ਰੇਲਰ ਆਇਆ, ਤਾਂ ਸਭ ਤੋਂ ਪਹਿਲਾਂ ਮੈਨੂੰ ਕਾਲ ਮੇਰੀ ਮੰਮੀ ਦਾ ਆਇਆ ਕਿ ਅਸੀਂ ਨਾ ਤੇਰਾ ਟ੍ਰੇਲਰ ਦੇਖਿਆ।
ਹੂੰ ਅੱਛਾ।
ਮੈਂ ਕਿਹਾ ਅੱਛਾ, ਤੁਸੀਂ ਤਾਂ ਟੀ ਵੀ ਵੀ ਨਹੀਂ ਦੇਖਦੇ। ਕਹਿੰਦੇ ਨਹੀਂ ਬਈ ਤੇਰੀ ਮੂਵੀ ਆ ਰਹੀ। ਮੈਂ ਕਿਉਂ ਨਹੀਂ ਦੇਖਿਆ, ਉਹ ਤੋਂ ਬੱਬੂ ਮਾਨ ਹੈ।
ਹੂੰ
ਅਤੇ ਮੈਂ ਕਿਹਾ ਉਹ ਤੋਂ ਪੰਜਾਬੀ ਹੈ।
ਉਹ ਤਾਂ ਪੰਜਾਬੀ ਹੈ।
ਮੈਂ ਕਹਿੰਦੀ ਮੈਂ ਤਾਂ ਦੇਖਾਂਗੀ। ਫਿਰ ਮੰਮੀ ਨੂੰ ਨਾ ਸਭ ਤੋਂ ਜਿਹੜਾ ਉਹਨਾਂ ਨੂੰ ਪੁਆਇੰਟ ਲੱਗਿਆ, ਕਹਿੰਦੇ ਯਾਰ ਕਿ ਕਿੰਨੇ ਸੋਹਣਾ ਮਤਲਬ ਕਿ ਲੁੱਕ ਦਿੱਤਾ ਤੁਹਾਨੂੰ ਸਾਰਿਆਂ ਨੂੰ, ਕਿੰਨੀ ਅੱਛਾ, ਮਤਲਬ ਕਿ ਕਹਿੰਦੇ ਉਸ ਟਾਈਮ ਅਸੀਂ ਜਦ ਜਾਂਦੇ ਸੀਗੇ ਪਿੰਡ ਆਪਣੇ ਮੇਲੇ ਵਗੈਰਾ, ਜਦ ਇਹ ਸੂਟ ਵਗੈਰਾ ਪਾ ਕੇ ਜਾਂਦੇ ਸੀਗੇ।
ਹੂੰ ਹੂੰ
ਮੈਂ ਕਿਹਾ ਅੱਛਾ ਜੀ, ਮੈਂ ਕਿਹਾ ਚਲੋ ਮੈਂ ਵੀ ਪਾ ਲਿਆ ਹੁਣ ਤਾਂ।
ਮਤਲਬ ਮੰਮੀ ਨੂੰ ਵੀ ਆਪਦੀ ਜਵਾਨੀ, ਆਪਦਾ ਸਮਾਂ ਚੇਤੇ ਆ ਗਿਆ, ਅੱਜ ਤੁਹਾਡੇ ਵਿੱਚ ਉਹਨਾਂ ਨੇ ਆਪਣਾ ਆਪ ਦੇਖ ਲਿਆ।
ਬਿਲਕੁਲ ਆਪਣਾ ਦੇਖਿਆ। ਉਹੀ ਮੈਂ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਮੇਲੇ ਦੇ ਸੀਨ, ਕਿਉਂਕਿ ਟ੍ਰੇਲਰ 'ਚ ਥੋੜ੍ਹਾ।
ਹੂੰ
ਮੰਮੀ ਕਹਿੰਦੀ ਹਾਂ। ਫਿਰ ਮੰਮਾ ਸ਼ੁਰੂ ਹੋ ਗਏ, ਇੱਦਾਂ ਹੁੰਦਾ ਸੀ, ਅਸੀਂ ਜਾਂਦੇ ਸੀ, ਅਸੀਂ ਕੁੜੀਆਂ ਜਾਂਦੇ ਸੀਗੇ, you know ਤੀਜਾ ਤੀਜ ਹੁੰਦੀ ਹੈ ਨਾ, ਤੀਜਾਂ 'ਤੇ ਜਾਂਦੇ ਸੀਗੇ, ਇੱਦਾਂ ਕਰਦੇ।
ਹੂੰ ਹੂੰ
ਮੈਂ ਕਿਹਾ ਅੱਛਾ ਜੀ, ਮੈਂ ਕਿਹਾ ਹੁਣ ਤਾਂ ਮੈਂ ਵੀ ਪੱਕਾ ਕਰਾਂਗੀ ਵਿਜ਼ਿਟ।
ਅੱਛਾ ਰਵਨੀਤ, ਇੱਕ ਕਲੱਬ ਲਾਈਫ ਚੱਲ ਪਈ ਹੈ ਨਾ, ਤੁਸੀਂ ਬੰਬੇ ਵਰਗੇ ਸ਼ਹਿਰਾਂ 'ਚ, ਉੱਧਰ ਤਾਂ ਨਾਰਮਲ ਆ ਪਾਰਟੀਆਂ, ਕਿੱਟੀ ਪਾਰਟੀਆਂ, ਪਾਰਟੀਆਂ ਬਹੁਤ ਚੱਲਦੀਆਂ ਨੇ, ਨਾਈਟ ਆਊਟ ਦੇ ਉੱਤੇ ਕੁੜੀਆਂ ਜਾਂਦੀਆਂ ਨੇ, ਪਰ ਇੱਕ ਤੁਸੀਂ ਆਪ ਹੀ ਦੇਸੀ ਕਲਚਰ ਵੀ ਦੇਖ ਲਿਆ ਮੇਲਿਆਂ ਵਾਲਾ, ਤੁਹਾਨੂੰ ਦੋਨਾਂ ਚੋਂ ਸਭ ਤੋਂ ਵਧੀਆ ਚੰਗਾ ਕਿਹੜਾ ਲੱਗਿਆ?
ਹਾਂਜੀ। ਜੀ ਜੀ ਜੀ। ਹਾਂਜੀ।
ਕਿਹੜੀ ਚੀਜ਼ ਨੇ ਤੁਹਾਡੇ ਮਨ ਨੂੰ ਖਿੱਚਿਆ, ਜ਼ਿਆਦਾ ਟੱਚ ਕੀਤਾ?
ਦੇਖੋ, ਜਿਹੜਾ ਨਾਈਟ ਲਾਈਫ ਹੈ ਲਾਈਕ ਮੁੰਬਈ ਦੀ, ਉਹਦਾ ਲਾਈਕ ਮੁੰਬਈ ਦੇ ਲੋਕਾਂ ਦੇ ਲਈ ਉਹ ਉਹਨਾਂ ਨੂੰ ਬੈਸਟ ਲੱਗਦੀ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਉੱਥੇ ਜਾ ਕੇ ਜਾਂ ਮਿਲ ਕੇ ਕੰਟੈਕਟ ਬਣਨਗੇ, ਹੈ ਨਾ।
ਹੂੰ ਹੂੰ
ਉਹ ਮੇਬੀ ਹੋ ਸਕਦਾ ਹੈ ਉਹਨਾਂ ਦੀ ਥੋਟ ਹੈ, ਉਹਨਾਂ ਦਾ ਪ੍ਰੋਸਪੈਕਟਸ ਹੈ। ਮੈਂ ਸੀਰੀਅਸਲੀ ਲਾਈਫ 'ਚ ਇੱਦਾਂ ਬਿਲਕੁਲ ਨਹੀਂ ਹੈਗੀ, ਮੈਂ ਪਾਰਟੀ ਵਾਰਟੀ ਪਰਸਨ ਨਹੀਂ ਹੈਗੀ।
ਅੱਛਾ।
ਮੈਨੂੰ ਇਹ ਹੁੰਦਾ ਕਿ ਜਿੰਨੇ ਵੀ ਮੇਰੇ ਕਲੋਜ਼ ਦੋਸਤ ਨੇ ਨਾ, ਉਹ ਮੇਰੇ ਘਰ ਆਉਣ, ਬੈਠਣ, ਗੱਲਾਂ ਕਰੀਏ, ਇੱਕ ਦੂ ਦੂਜੇ ਦੀ ਸਾਂਝੀ ਲਈਏ ਕਿ ਬਈ ਤੂੰ ਕਿੱਥੇ ਪਰੇਸ਼ਾਨ ਹੈ, ਹੈ ਨਾ, ਮੈਂ ਕਿੱਥੇ ਹਾਂ।
ਹੂੰ ਹੂੰ
ਅਤੇ ਕਦੇ ਕਦੇ ਨਾ ਅਸੀਂ ਜਦ ਇੱਕ ਅਲੱਗ ਸਿਟੀ 'ਚ ਰਹਿੰਦੇ ਨਾ, ਕੁਛ ਚੀਜ਼ਾਂ ਅਸੀਂ ਪੇਰੈਂਟਸ ਨੂੰ ਨਹੀਂ ਕਰ ਸਕਦੇ, ਤਾਂ ਤੁਸੀਂ ਗਰੁੱਪ 'ਚ ਬੈਠ ਕੇ ਹੋਏ।
ਬਿਲਕੁਲ।
ਹੁਣ ਤੁਸੀਂ ਕਲੱਬ ਚਲੇ ਗਏ, ਬੈਠ ਗਏ, ਡਾਂਸ ਹੋ ਗਿਆ, ਮਿਊਜ਼ਿਕ ਹੈ, ਕੋਈ ਗੱਲਾਂ ਨਹੀਂ, ਇੱਕ ਦੂਜੇ ਨੂੰ ਦੇਖ ਰਹੇ, ਉਹ ਲਾਈਕ ਉਹ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ। ਇੱਦਾਂ ਨਹੀਂ ਕਿ ਮੈਂ ਮੁੰਬਈ ਲਾਈਫ ਜੀ ਹੈ ਮੈਂ, ਪਰ ਮੈਂ ਕਦੇ ਕਲੱਬਿੰਗ ਲਾਈਫ ਮੈਨੂੰ ਪਸੰਦ ਹੀ ਨਹੀਂ ਸੀਗੀ।
ਹੂੰ ਅੱਛਾ, ਯਾਰੀ ਦੇ ਤੁਹਾਡੇ ਲਈ ਮਾਇਨੇ ਕੀ ਨੇ? ਤੁਸੀਂ ਯਾਰੀ ਨੂੰ ਕਿਵੇਂ ਦੇਖਦੇ ਹੋ?
ਜਾਂ ਸੱਚੀ ਦੱਸਾਂ, ਮੈਂ ਕਹਿੰਦੀ ਹਾਂ ਕਿ ਯਾਰੀ ਤੁਹਾਡੀ ਲਾਈਫ 'ਚ ਬਹੁਤ ਹੀ ਬਿਊਟੀਫੁਲ ਪਾਰਟ ਹੈ।
ਹੂੰ
ਕਦੇ ਵੀ ਤੁਹਾਡਾ ਕੋਈ ਦੋਸਤ ਹੈ ਨਾ, ਉਹਨੂੰ ਕਦੇ ਨਹੀਂ ਛੱਡਣਾ। ਜਿਹੜਾ ਤੁਹਾਡੇ ਤੁਹਾਨੂੰ ਸਹੀ 'ਚ ਸਹੀ ਤੇ ਗਲਤ 'ਚ ਗਲਤ ਜਿਹੜਾ ਕਹਿੰਦਾ ਨਾ, ਉਹੀ ਤੁਹਾਡਾ ਸੱਚਾ ਯਾਰ ਹੈ ਅਤੇ ਉਹਨੂੰ ਕਦੇ ਨਹੀਂ ਛੱਡਣਾ।
ਹੂੰ
ਔਰ ਤੇ ਕਿਸੇ ਦੇ ਲਈ ਆਪਣੀ ਯਾਰੀ 'ਚ ਕਦੇ ਵੀ ਲੜਾਈ ਝਗੜੇ ਨਹੀਂ ਹੋਣੇ ਚਾਹੀਦੇ। ਇੱਕ ਅੱਛਾ ਦੋਸਤ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੇ ਲਈ।
ਰਵਨੀਤ, ਇਸ ਮੂਵੀ ਦੇ ਵਿੱਚ ਜਿਵੇਂ ਦਿਖਾਇਆ ਵੀ ਇੱਕ ਯਾਰ ਜਦੋਂ ਗਦਾਰੀ ਕਰਦਾ, ਕਿਵੇਂ ਉਹਦੇ ਤੋਂ ਆ ਕੇ ਯਾਰ ਬਦਲਾ ਲੈਂਦਾ, ਭਗਵਤ ਭਰਾ।
ਹਾਂਜੀ ਜੀ ਜੀ
ਪਹਿਲਾਂ ਕਦੇ ਇਸ ਤਰ੍ਹਾਂ ਸੁਣਿਆ ਸੀਗਾ ਵੀ ਐਂ ਵੀ ਹੋ ਜਾਂਦੇ ਆ ਯਾਰ? ਨਹੀਂ, ਆਮ ਅੱਜ ਕੱਲ੍ਹ ਤਾਂ ਧੋਖਾ ਆਮ ਗੱਲ ਹੋ ਗਈ, ਯਾਰੀਆਂ ਇੱਕ ਮਿੰਟ ਦੇ ਵਿੱਚ ਟੁੱਟ ਜਾਂਦੀਆਂ, ਕਹਿੰਦੇ ਸੋਸ਼ਲ ਮੀਡੀਆ ਦੀ ਲਾਈਫ ਰਹਿ ਗਈ ਆ ਹੁਣ ਤਾਂ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਜਿਹੜੇ ਤੁਸੀਂ ਦੱਸੋ ਸਟੋਰੀ, ਇਹ ਤਾਂ ਮੈਨੂੰ ਪਹਿਲਾਂ ਨਹੀਂ ਪਤਾ ਸੀ ਕਿ ਇੱਦਾਂ ਦੀ ਕੋਈ ਸਟੋਰੀ ਹੈ, you know cooker ਹੈ ਜਾਂ ਭਾਬੀ ਹੈ ਜਾਂ ਫਿਰ ਇੱਦਾਂ ਕੁਛ ਲੜਾਈ ਹੋ ਜਾਏਗੀ।
ਹੂੰ
ਜਦ ਇਹ ਮੈਂ ਸਟੋਰੀ ਸੁਣੀ, ਮੈਂ ਕਿਹਾ ਹਾਂ, ਕਿਉਂਕਿ ਅੱਜ ਕੱਲ੍ਹ ਨਾ ਇਹ ਬਹੁਤ ਨੋਰਮਲ ਜਿਹਾ ਹੀ ਹੋ ਗਿਆ।
ਹੂੰ
ਤੁਸੀਂ ਦੱਸ ਰਹੇ ਹੋ ਨਾ ਕਿ ਕਿਸੇ ਨੇ ਕਿਸੇ ਨੂੰ ਭੜਕਾਤਾ ਜਾਂ ਕਿਸੇ ਨੇ ਕੁਝ ਸੋਚ ਲਿਆ, ਲੜਾਈ ਹੋ ਗਈ, ਹੁਣ ਇਹ ਨੋਰਮਲ ਜਿਹਾ ਹੋ ਗਿਆ।
ਹੂੰ
ਪਰ ਉਸ ਟਾਈਮ ਇੰਨਾ ਸੀਗਾ ਕਿ ਕੋਈ ਬੰਦਾ ਆਪਣੀ ਫੈਮਿਲੀ ਦੇ ਲਈ ਇੰਨਾ ਕੱਟਰ ਹੋ ਸਕਦਾ ਕਿ ਆਪਣੀ ਯਾਰੀ ਨੂੰ ਲਾਈਕ ਛੱਡ ਕੇ ਕਿ ਬਈ ਕੁਛ ਨਹੀਂ, ਯਾਰੀ ਗਈ ਭਾੜ 'ਚ, ਪਹਿਲਾਂ ਮੇਰੀ ਫੈਮਿਲੀ ਹੈ।
ਹੂੰ ਹੂੰ
ਕਿਉਂਕਿ ਉਹ ਡੈਫੀਨੇਟਲੀ ਇਹ ਮੂਵੀ 'ਚ ਇਹੀ ਦਿਖਾਇਆ ਕਿ ਆਪਣੀ ਫੈਮਿਲੀ ਦੇ ਕਿੰਨਾ ਸਟੈਂਡ ਲੈਂਦਾ ਕਿ ਉਹਦਾ ਕਲੋਜ਼ ਦੋਸਤ ਇੰਨੀ ਵੱਡੀ ਗਲਤ ਹਰਕਤ ਕਰਦਾ ਹੈ, ਨਾ। ਤੇ ਡੈਫੀਨੇਟਲੀ ਮੈਨੂੰ ਲੱਗਦਾ ਜੋ ਵੀ ਤੁਹਾਡੀ ਫੈਮਿਲੀ 'ਚ ਕੁਛ ਵੀ ਕਰਨ ਲੱਗੇ ਕੁਛ ਵੀ ਗਲਤ, ਉਹਨੂੰ ਤਾਂ ਨਹੀਂ ਛੱਡਣਾ ਚਾਹੀਦਾ ਮੇਰਾ ਮੰਨਣਾ, ਚਾਹੇ ਉਹ ਤੁਹਾਡਾ ਜਿਗਰੀ ਯਾਰ ਹੈ ਜਾਂ ਕੋਈ ਵੀ ਹੈ।
ਹੂੰ ਹੂੰ ਪਰ ਅੱਜ ਕੱਲ੍ਹ ਤਾਂ ਇਹ ਚੀਜ਼ਾਂ ਆਮ ਹੋ ਗਈਆਂ, ਹੁਣ ਤਾਂ ਕੋਈ ਉਹ ਨਹੀਂ ਕਰਦਾ ਹੈਗਾ।
ਤੇ ਇਹੀ ਜਿਹੜੇ ਆਮ ਹੋ ਗਿਆ।
ਯਾਰ ਦੋਸਤ ਜਿਹੜੀ ਜਿਵੇਂ ਇਹ 'ਚ ਯਾਰ ਮਾਰਦਾ ਦਿਖਾਇਆ ਗਿਆ, ਉਹ ਯਾਰ ਮਾਰ ਤਾਂ ਹੁਣ ਤਾਂ ਕਹਿੰਦੇ ਵੈਸੇ ਹੀ ਨੋਰਮਲ ਹੋ ਗਈ, ਖਾਸ ਤੌਰ ਦੇ ਉੱਤੇ ਜਿਹੜੇ ਆਪਣਾ ਕਲਚਰ ਵੱਡਾ ਸ਼ਹਿਰਾਂ ਦਾ, ਸਾਡੇ ਚੰਡੀਗੜ੍ਹ ਦੇ ਵਿੱਚ ਲਾ ਲਈਏ, ਤੁਸੀਂ ਤਾਂ ਫੇਰ ਬੰਬੇ ਦੇ ਵਿੱਚ ਦੇਖਿਆ ਸਾਰਾ ਕੁਛ ਹੈ ਨਾ, ਉੱਥੇ ਤਾਂ ਮੈਨੂੰ ਲੱਗਦਾ ਨੋਰਮਲ ਚੱਲਦਾ ਜੀ ਇਹ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹੋ ਗਈ ਬਿਲਕੁਲ। ਹੂੰ ਹੂੰ ਹੂੰ। ਜੀ ਜੀ ਜੀ। ਬਹੁਤ ਹੀ, ਕਿਉਂਕਿ ਉੱਥੇ ਨਾ ਉਹੀ ਚੀਜ਼ ਹੈ ਕਿ ਦਿਲੋਂ ਯਾਰੀ ਨਹੀਂ ਹੈਗੀ, you know ਬਸ ਫੇਕ ਹੈ, ਠੀਕ ਹੈ, ਤੂੰ ਮੇਰਾ ਦੋਸਤ।
ਹੂੰ
ਉਹੀ ਮੈਂ ਹੁਣ ਪਹਿਲੇ ਹੀ ਕਿਹਾ ਨਾ ਕਿ ਤੁਹਾਡੀ ਲਾਈਫ 'ਚ ਕੋਈ ਇੱਕ ਹੋਣਾ ਚਾਹੀਦਾ ਦੋਸਤ ਇੱਦਾਂ ਦਾ ਜਿਹੜਾ ਤੁਹਾਡੇ ਅੱਛੇ ਤੇ ਅੱਛੇ, ਬੁਰੇ ਨੂੰ ਬੁਰਾ ਬੋਲ ਸਕੇ।
ਹੂੰ
ਤੇ ਬਾਕੀ ਜਿਹੜੇ ਯਾਰ ਨੇ ਯਾਰ ਨੇ ਉਹ ਬੋਲਣ ਵਾਲੇ ਯਾਰ ਨੇ, ਅੱਜ ਕੱਲ੍ਹ ਉਹ ਵਾਲੇ ਯਾਰ ਨਹੀਂ ਹੈਗੇ ਜਿਹੜੇ ਪਹਿਲਾਂ ਹੁੰਦੇ ਸੀਗੇ।
ਹੂੰ ਤੁਹਾਡਾ ਕੋਈ ਇਸ ਤਰ੍ਹਾਂ ਦਾ ਪੱਕਾ ਯਾਰ ਹੈ ਜਿਹਦੇ ਨਾਲ ਰਵਨੀਤ ਲੜ ਵੀ ਪੈਂਦੇ ਹੋਣ, ਜਿਹਨੂੰ ਪਿਆਰ ਵੀ ਕਰਦੇ ਹੋਣ, ਠੀਕ ਹੈ, ਜਿਹਦੇ ਨਾਲ ਕਦੇ ਨਾਰਾਜ਼ ਹੋ ਕੇ ਦੋ ਦੋ ਤਿੰਨ ਤਿੰਨ ਗੱਲ ਵੀ ਨਾ ਹੁੰਦੀ ਹੋਵੇ?
<laughs> ਯੈਸ ਯੈਸ, ਮੇਰੇ ਯਾਰ ਹੈਗੇ ਮੇਰੇ, like I'm a married, husband ਨੇ ਮੇਰੇ, ਤੇ ਉਹਨਾਂ ਦੇ ਨਾਲ ਕਦੇ ਤਾਂ ਮੇਰੀ ਲੜਾਈ ਹੋ ਜਾਏਗੀ, ਅਸੀਂ ਲੜਾਈ ਕਰ ਲਾਂਗੇ ਤਾਂ ਠੀਕ ਹੋਊਗੀ।
ਹੂੰ
ਕਦੇ ਤਾਂ ਫਿਰ ਮੈਂ ਜਦ ਤੱਕ ਉਹਨਾਂ ਦੇ ਨਾਲ ਕੋਈ ਗੱਲ ਸ਼ੇਅਰ ਨਾ ਕਰਾਂ, ਮੈਂ ਟਿਕਦੀ ਵੀ ਨਹੀਂ, ਪਿੱਛੇ ਪਿੱਛੇ ਜਾਊਂਗੀ, ਸੁਣੋ ਸੁਣੋ ਮੇਰੀ ਗੱਲ ਸੁਣੋ, ਗੱਲ ਸੁਣੋ।
ਹੂੰ ਅੱਛਾ।
ਫਿਰ ਉਹ ਵੀ ਮਤਲਬ ਕਿ ਉਹੀ ਚੀਜ਼ ਹੈ ਕਿ ਮੇਰੇ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਮੈਨੂੰ ਡਿਫਾਈਨ ਕਰਦੇ ਨੇ, ਮੈਨੂੰ ਹਮੇਸ਼ਾ ਦੱਸਦੇ ਨੇ ਕਿ ਕੀ ਸਹੀ ਹੈ, ਕੀ ਗਲਤ ਹੈ।
ਹੂੰ
ਤੇ ਇੱਕ ਯਾਰ ਤਾਂ ਯਾਰ ਕੋਈ ਵੀ ਹੋ ਸਕਦਾ, ਤੁਹਾਡੇ ਪੇਰੈਂਟਸ ਵੀ ਹੋ ਸਕਦੇ ਹੈ ਨਾ, ਤੁਹਾਡੀ ਸਿਸਟਰ ਵੀ ਹੋ ਸਕਦੀ ਹੈ, ਤੁਹਾਡਾ ਹਸਬੈਂਡ ਜਾਂ ਵਾਈਫ, ਕੋਈ ਵੀ ਹੋ ਸਕਦਾ।
ਹੂੰ ਜੀ।
ਉਹੀ ਹੈ।
ਜੀ ਰਵਨੀਤ, ਲਾਸਟ ਦੇ ਉੱਤੇ ਅਸੀਂ ਪੁੱਛਣਾ ਤੁਹਾਨੂੰ ਬੈਸਟ ਮੂਮੈਂਟ ਮੂਵੀ ਦੇ ਵਿੱਚੋਂ ਸਭ ਤੋਂ ਵਧੀਆ ਕਿਹੜਾ ਲੱਗਦਾ, ਜਿਹੜਾ ਤੁਹਾਨੂੰ ਲੱਗਦਾ ਕਿ ਮੈਂ ਸ਼ਾਇਦ ਕਦੇ ਵੀ ਇਹ ਚੀਜ਼ ਭੁੱਲ ਨਹੀਂ ਪਾਵਾਂਗੀ?
ਜਿਹੜਾ ਅਸੀਂ ਆਫ ਕੈਮਰਾ ਸਾਰਿਆਂ ਨੇ ਟਾਈਮ ਸਪੈਂਡ ਕੀਤਾ ਹੈ ਨਾ, ਬੜਾ ਹੀ ਬਿਊਟੀਫੁਲ ਟਾਈਮ ਸੀਗਾ, ਬਿਲਕੁਲ ਇੱਦਾਂ ਇੱਕ ਫੈਮਿਲੀ ਦੀ ਤਰ੍ਹਾਂ ਸੀਗਾ ਤੇ ਉਹ ਮੂਮੈਂਟ ਮੈਂ ਕਦੇ ਨਹੀਂ ਭੁੱਲਦੀ।
ਹੂੰ ਹੂੰ
ਉਹ ਮੂਮੈਂਟ ਮੇਰੇ ਲਈ ਬਹੁਤ ਅੱਛਾ ਸੀਗਾ।
ਜੀ, ਅੱਗੇ ਤੋਂ ਵੀ ਅਰਦਾਸ ਕਰਦੇ ਹਾਂ, ਉਮੀਦ ਹੈ ਕਿ ਅਜਿਹੀਆਂ ਮੂਵੀਆਂ ਹੋਰ ਕਰਨ ਦਾ ਮੌਕਾ ਮਿਲੇ ਪੰਜਾਬ ਦੇ ਵਿੱਚ।
<laughs> ਜੀ, ਡੈਫੀਨੇਟਲੀ, ਬਿਲਕੁਲ, ਮੇਰੀ ਤਾਂ ਅਰਦਾਸ ਹੈ ਤੇ ਲੋਕਾਂ ਦੀ ਅਰਦਾਸ ਵੀ ਚਾਹੀਦੀ ਹੈ ਤੇ ਲੋਕਾਂ ਦੀ ਬਲੈਸਿੰਗ ਵੀ ਚਾਹੀਦੀ ਹੈ ਕਿ ਮੈਨੂੰ ਨੈਕਸਟ ਇੱਦਾਂ ਦੇ ਹੋਰ ਪ੍ਰੋਜੈਕਟ ਮਿਲਣ ਤੇ ਮੈਂ ਆਪਣੇ ਆਪ ਨੂੰ ਦਿਖਾ ਸਕਾਂ ਪੰਜਾਬ 'ਚ ਕਿ ਮੈਂ ਕਿੰਨਾ ਕੰਮ ਕਰ ਰਹੀ ਹਾਂ ਤੇ ਕਿੰਨਾ ਮੈਂ ਪਿਆਰ ਦਿੰਦੀ ਹਾਂ ਆਪਣੇ ਪੰਜਾਬ ਨੂੰ।
ਹੂੰ ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਵਨੀਤ, ਤੁਹਾਨੂੰ ਅਖੀਰ ਦੇ ਵਿੱਚ ਫਿਰ ਬਹੁਤ ਮੁਬਾਰਕਾਂ ਤੁਹਾਡੀ ਪਹਿਲੀ Movie ਦੇ ਲਈ।
ਸਤਿ ਸ਼੍ਰੀ ਅਕਾਲ ਜੀ। Thank you.
ਤੇ ਅਸੀਂ ਦਰਸ਼ਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਸਾਗਾ ਹਿੱਟਸ ਤੇ ਬੱਬੂ ਮਾਨ ਹੋਰਾਂ ਦੇ ਵੱਲੋਂ ਜਿਹੜੀ ਇਹ ਫਿਲਮ ਲੈ ਕੇ ਆ ਰਹੀ ਹੈ, ਤੇ ਖਾਸ ਤੌਰ ਦੇ ਉੱਤੇ ਇਹਦੇ ਜਿਹੜੇ ਡਾਇਰੈਕਟਰ ਨੇ ਅਮਿਤੋਜ ਮਾਨ, ਉਹ ਪੰਜਾਬ ਦੇ ਲਈ ਵੱਖ-ਵੱਖ ਮੁੱਦਿਆਂ ਦੇ ਉੱਤੇ ਤੁਸੀਂ ਉਹਨਾਂ ਨੂੰ ਬੋਲਦੇ ਸੁਣਿਆ ਹੋਵੇਗਾ, ਕਾਫੀ ਚਿੰਤਤ ਰਹਿੰਦੇ ਨੇ। ਤਾਂ ਬਾਕਮਾਲ ਮੂਵੀ ਹੋਣ ਜਾ ਰਹੀ ਆ। ਲੋਕ ਕਥਾਵਾਂ ਨੇ ਸਾਡੀਆਂ ਇਹ, ਅਸੀਂ ਮੈਨੂੰ ਲੱਗਦਾ ਬਚਪਨ ਤੋਂ ਹੀ ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਨੇ ਜਿਹੜੀਆਂ ਸੁੱਚੇ ਸੂਰਮੇ ਦੀਆਂ, ਜਿਉਣਾ ਮੋੜ ਵਰਗੇ ਨੇ ਅਜਿਹੇ ਜਿਹੜੇ ਸਾਡੇ ਯੋਧੇ ਹੋਏ, ਉਹਨਾਂ ਦੀ ਕਹਾਣੀਆਂ ਅਸੀਂ ਸੁਣੀਆਂ, ਤੇ ਉਸ ਦੇ ਉੱਤੇ ਫਿਲਮ Sucha Soorma ਵੀਹ ਸਤੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਹੈ, ਜਿਹਦੇ ਵਿੱਚ ਬੱਬੂ ਮਾਨ ਹੋਰੇ ਮੇਨ ਕਿਰਦਾਰ ਦੇ ਉੱਤੇ ਨੇ ਤੇ ਉਹਨਾਂ ਦੇ ਨਾਲ ਰਵਨੀਤ ਕੌਰ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ, ਉਹ ਲੀਡ ਦੇ ਉੱਤੇ ਨੇ। ਤਾਂ ਸਾਰੇ ਜਣੇ ਆਪਣੀ ਫੈਮਿਲੀ ਦੇ ਨਾਲ ਵੀਹ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ Sucha Soorma ਦੇਖਣਾ ਨਾ ਭੁੱਲਣਾ। ਹੁਣ ਮੈਨੂੰ ਰਾਜਦੀਪ ਸਿੰਘ ਭੱਲਰ ਨੂੰ ਮੇਰੇ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਦਿਓ ਇਜਾਜ਼ਤ। ਧੰਨਵਾਦ।